150 ਦੀ ਸੂਟ?
ਹਾਂਜੀ।
ਨਹੀਂ, ਤੁਸੀਂ ਹੋਰ ਵਧਾਓ ਦੀਦੀ, ਸਾਡੇ ਵਿਊਅਰਸ ਲਈ ਤਾਂ ਤੁਸੀਂ ਹੋਰ ਵਧਾ ਹੀ ਸਕਦੇ ਹੋ ਨਾ ਸੇਲ।
ਚਲੋ ਠੀਕ ਹੈ, ਮੈਂ 3 ਦਿਨ ਦੀ ਹੋਰ ਕਰ ਦਿੰਨੀ ਆ, ਆਪਾਂ 6 ਤਰੀਕ ਤੱਕ ਕਰ ਦਿੰਨੀ ਐਕਸਟੈਂਡ।
ਸ਼ੁਕਰ ਆ ਸਾਡਾ, ਵੇਖ ਲਓ, ਸਾਡੇ ਵਿਊਅਰਸ ਲਈ ਦੀਦੀ ਨੇ ਵਧਾਤੀ ਆ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਰਿਹਾ ਤੁਹਾਨੂੰ ਮਿਲ ਕੇ, ਅੱਛਾ ਲੱਗਿਆ ਜੀ। ਚੰਗਾ daddy, bye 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 bye.
Bye.
ਚੰਗਾ ਚਾਚੀ ਜੀ, ਚੰਗਾ ਨੂੰ ਸਪੈਸ਼ਲ ਤੈਨੂੰ ਬਾਏ ਬਾਏ। ਚੰਗਾ ਡੈਡੀ, ਬਾਏ ਬਾਏ।
ਨਿਕਲ ਆਏ ਅਸੀਂ ਪਿੰਡੋਂ ਤੇ ਇਸ ਵਾਰ ਅਸੀਂ ਮਤਲਬ ਟਾਂਡੇ ਵਾਲੇ ਸਾਈਡ ਤੋਂ ਆਏ ਆ। ਉਧਰਲੀ ਸਾਈਡ ਤੋਂ ਜਿਹੜਾ ਬਾਬਾ ਬਕਾਲਾ ਵਾਲੀ ਸਾਈਡ ਰੋਡ ਆ ਨਾ, ਉਹ ਬਣ ਰਹੀ ਆ ਤੇ ਉਹਦੇ ਕਰਕੇ ਮਤਲਬ ਉਹ ਰਸਤਾ ਜਿਹੜਾ ਉੱਥੇ ਖਰਾਬ ਵਾ ਤੇ ਟੁੱਟਿਆ ਬਹੁਤ ਆ, ਔਰ ਬਾਰਿਸ਼ ਕਰਕੇ ਜਿਹੜਾ ਉੱਥੇ ਚਿੱਕੜ ਬਹੁਤ ਹੁੰਦਾ ਵਾ ਤੇ ਟਾਈਮ ਬਹੁਤ ਲੱਗਦਾ। ਤੇ ਇੱਧਰੋਂ ਇਹ ਆ ਵੀ ਪਿੰਡਾਂ ਥਾਣੀ ਆਪਾਂ ਆ ਕੇ ਤੇ ਜਿਹੜਾ ਮੇਨ ਹਾਈਵੇ ਆ ਜਿਹੜਾ ਜਲੰਧਰ ਨੂੰ ਜਾਂਦਾ, ਉੱਤੇ ਚੜ੍ਹ ਗਏ ਆਪਾਂ। ਤੇ ਆਪਾਂ ਹੁਣ ਜਾ ਰਹੇ ਆ ਤੇ ਪਹਿਲਾਂ ਮੇਰੇ ਦੀਦੀ ਕੋਲ ਹੀ ਜਾਂਦੇ ਆ ਤੇ ਪਹੁੰਚ ਜਾਂਗੇ ਅਸੀਂ 5:30 ਵਜੇ। ਬਹੁਤ ਟਾਈਮ ਵਧੀਆ ਰਿਹਾ ਪਿੰਡ ਆ ਕੇ। ਅਸੀਂ ਮੈਨੂੰ ਲੱਗਦਾ ਮੈਂ ਮਾਰਚ ਦੇ ਮਹੀਨੇ 'ਚ ਆਈ ਹਾਂ ਪਿੰਡ, ਉਦੋਂ ਠੰਡ ਸੀ ਜਦੋਂ ਅਸੀਂ ਪਹਿਲਾਂ ਰਹਿ ਕੇ ਗਏ ਆ, ਬਾਅਦੋਂ ਛੋਟੀ ਹੁੰਦੀ ਸੀ। ਤੇ ਇਸ ਵਾਰ ਗਰਮੀ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਚਲੋ ਜਿਹੜਾ ਆਪਾਂ ਟਾਈਮ ਸਪੈਂਡ ਕੀਤਾ ਘਰਦਿਆਂ ਨਾਲ, ਬਹੁਤ ਮਜ਼ਾ ਆਇਆ, ਵਧੀਆ ਇੰਜੋਏ ਕੀਤਾ। ਇਬਾਦਤ ਕੀ ਕਰ ਰਿਹਾ ਸੀ? ਕੀ ਕਰ ਰਿਹਾ ਸੀ? ਹੈ ਗੰਦਾ ਬੇਬੀ, ਇਹ ਗੰਦਾ ਜਿਹਾ ਬੇਬੀ, ਇਹ ਕੀ ਕਰਦਾ? ਉਂਗਲਾਂ ਖਾਂਦਾ ਰਹਿੰਦਾ। ਹਾਂ, ਨਾਨੀ ਨਾਨੂ ਨੂੰ ਮਿਸ ਕਰੇਗਾ, ਅਨੂ ਮਾਸੀ ਨੂੰ ਵੀ ਮਿਸ ਕਰੇਗਾ, ਮਾਮੂ ਨੂੰ, ਸਾਰਿਆਂ ਨੂੰ ਕਰੂੰਗਾ। ਹੈ ਬਹੁਤ ਇੰਜੋਏ ਕੀਤਾ ਇਬਾਦਤ ਨੇ ਵੀ। ਸਿੱਪੀ ਆਪਣੀ ਡਿਊਟੀ ਨਿਭਾ ਰਹੇ ਨੇ ਕਾਰ ਡਰਾਈਵ ਕਰਕੇ। ਮੈਨੂੰ ਯਾਦ ਆ ਗਿਆ ਕਾਰ ਡਰਾਈਵ ਤੋਂ ਕਿਸੇ ਭੈਣ ਨੇ ਕਮੈਂਟ ਕੀਤਾ ਕਿ ਦੀਦੀ ਤੁਸੀਂ ਇਬਾਦਤ ਨਾਲ ਜਾਂ ਹਨਾ ਅੱਗੇ ਬੈਠਿਆ ਕਰੋ ਤੇ ਏਦਾਂ ਲੱਗਦਾ ਕਿ ਜਿਵੇਂ ਮਤਲਬ ਭਾਜੀ ਡਰਾਈਵਰ ਨੇ ਤੇ ਤੁਸੀਂ ਪਿੱਛੇ ਬੈਠਦੇ ਹੋ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ, ਇਬਾਦਤ ਦੇ ਨਾਲ ਮੈਂ ਪਿੱਛੇ ਹੀ ਸੇਫ ਆ। ਕਿਉਂ? ਕਿਉਂਕਿ ਮੈਂ ਇਬਾਦਤ ਨੂੰ ਦੇਖੋ ਸਮਾਨ ਮੇਰੇ ਕੋਲ ਕਿੰਨਾ ਹੁੰਦਾ, ਅੱਗੇ ਬਹਿਣਾ, ਫੀਡ ਕਰਾਉਣੀ ਬੇਬੀ ਨੂੰ ਹਨਾ, ਪਿੱਛੇ ਸਗੋਂ ਈਜ਼ੀ ਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦੀ ਆ ਕਿ ਮੈਨੂੰ ਜੇ
ਨਾਲੇ ਸਭ ਤੋਂ ਵੱਡੀ ਗੱਲ ਇਹ, ਅੱਗੇ ਬੱਚਾ ਸੇਫ ਥੋੜੀ ਹੋਣਾ ਲੌਂਗ ਡਰਾਈਵ ਤੇ।
ਸੀ ਅੱਗੇ ਬੱਚਾ, ਹਾਂ ਲੋਕਲ ਅਸੀਂ ਅੱਗੇ ਬਹਿ ਕੇ ਜਾਂਦੇ ਆ, ਪਰ ਜਦੋਂ ਅਸੀਂ ਲੌਂਗ ਡਰਾਈਵ ਤੇ ਜਾਂਦੇ ਆ, ਮੈਂ ਤੇ ਇਬਾਦਤ ਪਿੱਛੇ ਬਹਿੰਦੇ ਹਾਂ, ਕਿਉਂਕਿ ਮੇਰੇ ਕੋਲ ਇਬਾਦਤ ਦਾ ਸਾਰਾ ਸਮਾਨ ਹੁੰਦਾ ਵਾ, ਖਿਡੌਣੇ, ਉਹ ਖੇਡਦੀ ਆ ਪਿੱਛੇ।
ਲੋਕਲ ਠੀਕ ਹੈ।
ਅੱਗੇ ਫਿਰ ਉਹ ਸਿਰਫ ਗੋਦੀ ਜੋਗੀ ਰਹਿ ਜਾਂਦੀ, ਉਹ ਵੀ ਵਿਚਾਰੀ ਇਰੀਟੇਟ ਹੋ ਜਾਂਦੀ ਹੈ। ਇਸ ਕਰਕੇ ਖੁੱਲੀ ਡੁੱਲੀ, ਜਿਵੇਂ ਹੁਣ ਕਾਰ ਸੀਟ 'ਤੇ ਵੀ ਬੈਠੀ ਹੋਈ ਆ, ਕਦੇ ਕਦੇ ਇੱਧਰ ਮੇਰੇ ਨਾਲ ਬਹਿ ਜਾਂਦੀ, ਕਿਉਂਕਿ ਹੁਣ ਬੈਠਣ ਲੱਗ ਗਈ ਆ, ਪਹਿਲਾਂ ਨਹੀਂ ਬੈਠਦੀ, ਹੁਣ ਬੈਠਣ ਲੱਗ ਗਈ ਆ, ਫਿਰ ਖਿਡੌਣਿਆਂ ਨਾਲ ਖੇਡਦੀ ਰਹਿੰਦੀ ਆ, ਮਤਲਬ ਇੰਜੋਏ ਕਰਦੀ ਆ ਉਹ ਵੀ। ਸੋ ਇਸ ਕਰਕੇ ਸਾਨੂੰ ਪਿਛਲੀ ਸੀਟ ਤੇ ਬਹਿਣਾ ਜ਼ਿਆਦਾ ਕੰਫਰਟੇਬਲ ਲੱਗਦਾ ਜਦੋਂ ਅਸੀਂ ਲੌਂਗ ਡਰਾਈਵ ਤੇ ਜਾਂਦੇ ਹਾਂ।
ਨਾਲੇ ਜੇ ਮੈਂ ਆਪਣੀ ਫੈਮਿਲੀ ਵਾਸਤੇ ਡਰਾਈਵਰ ਲੱਗਦਾ ਵੀ ਹਾਂ, I love to be driver for my family. Ibadat ਵਾਸਤੇ ਤੇ ਕਿਰਨ ਵਾਸਤੇ ਮੈਂ ਸਾਰੀ ਲਾਈਫ ਡਰਾਈਵਰ ਬਣਨ ਨੂੰ ਤਿਆਰ ਹਾਂ, ਕਿਉਂਕਿ ਇਹਨਾਂ ਦੀ ਸੇਫਟੀ ਪਹਿਲਾਂ।
ਹਾਂ, ਸਹੀ ਗੱਲ ਆ। ਸੋ ਨਾਈਸ।
ਮੈਂ ਉਹਦਾ ਰਿਪਲਾਈ ਵੀ ਕੀਤਾ ਸੀ ਕਿ ਸੇਫਟੀ ਮੇਰੇ ਬੱਚੇ ਦੀ ਤੇ ਕਿਰਨ ਦੀ ਪਹਿਲਾਂ ਹੈ, ਕਿਉਂਕਿ ਪਿੱਛੇ ਕੰਫਰਟੇਬਲ ਨੇ ਦੋਨੋਂ, ਖੇਡ ਰਹੇ ਨੇ ਆਰਾਮ ਨਾਲ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ,
ਅੱਗੇ ਹੁਣ ਲੋਕਲ ਹੈਗੇ ਆ ਤਾਂ ਓਬਵੀਅਸਲੀ ਗੱਲ ਹੈ, ਚਲੋ ਅੱਗੇ ਬੈਠਾਂਗੇ, ਬਟ ਸਟਿਲ
ਹਾਂ ਬਿਲਕੁਲ।
ਸਹੀ ਗੱਲ ਆ। ਚਲੋ ਚਲੋ, ਅਸੀਂ ਮਿਲਦੇ ਹਾਂ ਹੁਣ ਪਹੁੰਚ ਕੇ ਜਲੰਧਰ।
ਦੀਦੀ ਨੇ ਪਹਿਲੀ ਵਾਰ ਗੱਡੀ ਦੇਖਣੀ ਹੈ।
ਹੂੰ। ਹਾਂ, ਦੀਦੀ ਹੁਣਾਂ ਨੇ ਵੀ।
ਸੋ ਦੀਦੀ ਨੂੰ ਵੀ ਗੱਡੀ ਦਿਖਾਣੀ ਹੈ ਤੇ ਫਿਰ ਉਸ ਤੋਂ ਬਾਅਦ ਚਲੀਏ ਮੋਹਾਲੀ ਨੂੰ। ਤੇ ਕੱਲ ਮੈਂ ਗੱਡੀ ਦੀ PPF ਕਰਾਉਣ ਦੇ ਕੇ ਆਣੀ ਆ ਓਏ। ਹਾਲੇ ਗੱਡੀ ਦੇ ਚਾਅ ਪੂਰੇ ਨਹੀਂ ਹੋਏ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਡਿਟੇਲਿੰਗ ਵਿੱਚ ਗੱਡੀ ਦਿਖਾਣੀ ਹੈ। ਤੇ ਪਹਿਲਾਂ PPF ਕਰਾ ਲਾਂ ਗੱਡੀ ਨੂੰ, ਸ਼ਾਈਨ ਸ਼ੂਨ ਆ ਜਾਏਗੀ ਬੁੱਢੀਆ, ਪੂਰੀ ਪ੍ਰੋਟੈਕਸ਼ਨ ਹੋ ਜਾਏਗੀ, ਫਿਰ ਆਪਾਂ ਐਨ ਕਰਦੇ ਆ ਨਜ਼ਾਰੇ।
ਸਹੀ ਗੱਲ। ਜਿਹੜੀ ਕਈਆਂ ਨੇ ਸਵਾਲ ਕੀਤੇ ਕਿ ਬਾਈ ਜੀ, ਤੁਸੀਂ ਜਿਹੜੀ ਗੱਡੀ ਲਈ ਆਟੋਮੈਟਿਕ ਆ? ਹਾਂਜੀ ਜੀ, ਜਿਹੜੀ ਆ ਸਕੋਰਪੀਓ ਵਾਲੀ ਅਸੀਂ ਕਾਰ ਲਿੱਤੀ ਆ, ਇਹ ਆਟੋਮੈਟਿਕ ਆ। ਜਿਹੜੀ ਸਾਡੇ ਕੋਲ i20 ਸੀ, ਉਹ ਗੇਅਰਾਂ ਵਾਲੀ ਸੀ। ਸ਼ਿੱਪੀ ਗੇਅਰਾਂ ਵਾਲੀ ਗੱਡੀ ਵੀ ਚਲਾ ਲੈਂਦੇ ਨੇ, ਤੇ ਚਲੋ ਹੁਣ ਆਟੋਮੈਟਿਕ ਦਾ ਤੇ ਸਵਾਦ ਹੀ ਅਲੱਗ ਆ, ਹਨਾ?
ਸਹੀ ਗੱਲ ਹੈ।
ਸ਼ਿੱਪੀ ਨੂੰ ਹੁਣ ਸਗੋਂ ਜ਼ਿਆਦਾ ਸਵਾਦ ਤਾਂ ਆਉਂਦਾ ਕਿਉਂਕਿ ਇਹਨਾਂ ਵਾਸਤੇ ਬਹੁਤ ਕੰਫਰਟ ਆਟੋਮੈਟਿਕ ਆ।
ਐਗਜ਼ੈਕਟਲੀ,
ਗੇਅਰਾਂ ਵਾਲੀ ਵੀ ਕੰਫਰਟ ਸੀ, ਬਟ ਗੇਅਰਾਂ ਵਾਲੀ ਕਿਤੇ ਨਾ ਕਿਤੇ ਬੰਦਾ ਥੱਕ ਜਾਂਦਾ ਵਾ, ਹਨਾ?
ਇਹ ਥੱਕ ਜਾਂਦਾ ਪਰ ਇਹ
ਕਿਉਂਕਿ ਗੇਅਰ ਬਾਰ-ਬਾਰ ਕਲੱਚ ਦੱਬਣਾ। ਪਰ ਜਿਹੜਾ ਇਦਾਂ ਵਾ, ਕਿਉਂਕਿ ਸਾਡਾ ਵੀ ਮਤਲਬ ਆਪਣਾ ਸਾਰਿਆਂ ਦਾ ਪੈਰ, ਸਭ ਦਾ ਹੀ ਪੈਰ ਜਿਹੜਾ ਰਾਈਟ ਵਾਲਾ ਹੁੰਦਾ ਵਾ, ਰੇਸ ਬ੍ਰੇਕ ਰੇਸ ਬ੍ਰੇਕ ਹੁੰਦੀ ਆ, ਹਨਾ?
ਹਾਂ
ਉਹੀ ਯੂਜ਼ ਹੁੰਦਾ, ਰਾਈਟ ਹੀ ਪੈਰ ਯੂਜ਼ ਹੁੰਦਾ, ਹਨਾ? ਤੇ ਉਹਦੇ ਵਿੱਚ ਇਹ ਹੁੰਦਾ ਸੀ, ਜਿਵੇਂ ਮੰਨ ਲਓ ਜਦੋਂ ਆਪਾਂ ਦੂਰ ਜਾਂਦੇ ਆ ਜਾਂ ਕਿਤੇ ਟ੍ਰੈਫਿਕ ਜੈਮ 'ਚ ਫਸ ਜਾਂਦੇ ਆ, ਹਨਾ, ਬਾਰ-ਬਾਰ ਕਲੱਚ ਯੂਜ਼ ਕਰਨਾ ਸਾਡੇ ਵਰਗੇ ਨੂੰ ਹੋਣ ਲੱਗ ਜਾਂਦਾ ਕਿ ਯਾਰ ਬਹੁਤ ਥਕਾਵਟ ਹੋ ਜਾਂਦੀ ਹੈ। ਸੋ ਇਸ ਕਰਕੇ ਆਟੋਮੈਟਿਕ ਦੀ ਤੇ ਜਿਹੜੀ ਮੈਂ ਕਹਿੰਦੀ ਨਜ਼ਾਰਾ, ਹਨਾ? ਸ਼ਿੱਪੀ, ਤੁਸੀਂ ਦੱਸੋ, ਹਨਾ?
ਹਾਂ, ਇੰਨੀ ਕੰਫਰਟੇਬਲ ਹੈ ਨਾ ਆਟੋਮੈਟਿਕ, ਮਤਲਬ ਨਜ਼ਾਰੇ ਨੇ, ਕੋਈ ਗੇਅਰ ਦੀ ਟੈਨਸ਼ਨ ਹੀ ਖਤਮ ਹੈ ਹੀ ਨਹੀਂ ਟੈਨਸ਼ਨ।
ਵਧੀਆ ਨਾ?
ਮਤਲਬ ਓਬਵੀਅਸਲੀ ਮੈਂ ਜਦੋਂ ਪਹਿਲਾਂ ਅਸੀਂ i20 ਲਿੱਤੀ ਸੀ, ਅਸੀਂ ਪਹਿਲਾਂ ਵੀ ਆਟੋਮੈਟਿਕ ਦੇਖੀ ਸੀ, ਲੇਕਿਨ ਉਹਦੀ ਪਿਕਅਪ ਨਹੀਂ ਸੀ ਤੇ ਉਦੋਂ ਇੰਨਾ ਬਜਟ ਵੀ ਨਹੀਂ ਸੀ ਸਾਡਾ ਕਿ ਅਸੀਂ ਵੱਡੀ ਗੱਡੀ ਉਦੋਂ ਲੈ ਸਕੀਏ, ਤੇ ਇਸ ਕਰਕੇ ਗੇਅਰਾਂ ਵਾਲੀ ਲੈ ਲਈ ਸੀ।
ਹਾਂ,
ਸਾਨੂੰ ਉਹ ਵੀ ਕੰਫਰਟੇਬਲ ਲੱਗੀ, ਪਰ ਆਹ ਕੁਝ ਜ਼ਿਆਦਾ ਕੰਫਰਟੇਬਲ ਹੈ, ਨੋ ਡਾਊਟ, ਨੋ ਡਾਊਟ, ਬਹੁਤ ਜ਼ਿਆਦਾ ਹਾਈਟ ਹੈ ਔਰ ਤੁਹਾਡੀ ਡਰਾਈਵਿੰਗ ਪੋਜੀਸ਼ਨ ਬੜੀ ਵਧੀਆ ਹੈ ਔਰ ਜਿਹੜਾ ਤੁਹਾਡਾ ਵਿਊ ਹੈ, ਵਿਜ਼ਿਬਿਲਟੀ, ਉਹ ਵੀ ਬਹੁਤ ਵਧੀਆ ਹੈ।
ਸਹੀ ਗੱਲ ਆ। ਉਹ ਬਹੁਤ ਵਧੀਆ।
ਚਲੋ ਇਹ ਡਿਟੇਲਿੰਗ ਬਾਅਦ ਚ ਕਰਾਂਗੇ ਇਹਦੇ ਬਾਰੇ ਗੱਲ ਆਪਾਂ, ਕਿਉਂਕਿ ਫਿਰ ਬੜੀਆਂ ਚੀਜ਼ਾਂ ਰਹਿ ਜਾਣਗੀਆਂ।
ਆਹੋ, ਸਹੀ ਗੱਲ ਆ। ਚਲਿਏ ਇਬਾਦਤ ਭੂਈ ਕੋਲ, ਇਹ ਭੂਈ ਕੋਲ ਚੱਲਨੀ ਆ। ਇਹ ਟਿੰਡੀ ਜੀ, ਇਹ ਟਿੰਡੋ ਜੀ। ਲੋ ਜੀ, ਅਸੀਂ ਪਹੁੰਚ ਗਏ ਦੀਦੀ ਹੁਣਾਂ ਕੋਲ, ਚਾਹ ਪਾਣੀ ਪੀ ਲਿਆ ਤੇ ਦੀਦੀ ਹੁਣਾਂ ਦਾ ਮੂੰਹ ਮਿੱਠਾ ਕਰਵਾਤਾ ਅਸੀਂ ਨਵੀਂ ਗੱਡੀ ਦਾ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਗੱਡੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਪਰ ਦੀਦੀ ਨੇ ਹਾਲੇ ਤੱਕ ਦੇਖੀ ਨਹੀਂ, ਵੀਡੀਓ 'ਚ ਹੀ ਦੇਖੀ ਹੈ।
ਤੁਹਾਨੂੰ ਬਹੁਤ ਬਹੁਤ ਜੀ। ਹਾਂ, ਦੀਦੀ ਘਰੇ ਸੀ ਅਜੇ, ਬਾਹਰ ਲਾ ਕੇ ਆਏ ਨਾ ਉੱਧਰ।
ਹੂੰ। ਚਲ ਕੋਈ ਨੀ, ਹੁਣ ਮੈਂ ਤੁਹਾਨੂੰ ਜਦੋਂ ਕਰਾਂਗੀ, ਜਦੋਂ ਤੁਸੀਂ ਜਾਓਗੇ ਫਿਰ ਮੈਂ ਝੂਟਾ ਲੈ ਕੇ ਆਵਾਂਗੀ
ਫਿਰ ਤੁਹਾਨੂੰ ਬਿਲਕੁਲ
ਹਾਂ,
ਪ੍ਰੋਪਰ।
ਬਿਲਕੁਲ।
ਕਿਉਂਕਿ ਬਾਹਰ ਦੀਦੀ ਦਾ ਜਿਹੜਾ ਦੀਦੀ ਦਾ ਹੁਣਾਂ ਦਾ ਬਾਹਰ ਜਿੱਥੇ ਅਸੀਂ ਗਲੀ 'ਚ ਹਾਂ ਘਰ ਬਣ ਰਿਹਾ, ਉੱਥੇ ਲਾ ਕੇ ਆਇਆ, ਕਿਉਂਕਿ ਬਾਹਰ ਇੱਧਰ ਗਲੀ 'ਚ ਚਲਾਉਂਦੇ ਆ ਤਾਂ ਬਾਹਰ ਸਾਨੂੰ ਡਰ ਲੱਗਦਾ ਕੋਈ ਸਕ੍ਰੈਚ ਨਾ ਮਾਰ ਜੇ।
ਘਰ ਬਣ ਰਿਹਾ ਜਿੱਥੇ।
ਮੇਨ ਰੋਡ ਹੈ ਨਾ ਇੱਥੇ,
ਸਹੀ ਗੱਲ ਆ।
ਮੈਂ
ਮੇਨ ਰੋਡ ਤੇ ਫਿਰ ਡਰ ਵੀ ਲੱਗਦਾ।
ਮੇਨ ਰੋਡ ਆ, ਸੜਕ ਛੋਟੀ ਹੈ ਨਾ, ਫਿਰ ਡਰ ਲੱਗਦਾ ਤਾਂ ਕਰਕੇ।
ਡਰ ਵੀ,
ਹੂੰ ਹੂੰ
ਸਹੀ ਗੱਲ ਏ। ਤੇ ਇਹ ਵੀ ਸਾਡੀ ਸਿਗਨੋਰਾ ਕਲਚਰ ਵਾਲੇ ਦੀਦੀ ਨੇ ਆਪਣੇ ਵੀ ਮੌਕੇ ਦਾ ਫਾਇਦਾ ਚੱਕ ਲਿਆ, ਕਹਿੰਦੇ ਤੁਸੀਂ ਆਏ ਹੋਏ ਆ, ਚਲੋ ਮੇਰੀ ਇੱਕ ਵੀਡੀਓ ਬਣਾ ਮੇਰੇ ਸੂਟਾਂ ਦੀ। ਸਹੀ ਗੱਲ ਏ।
ਸਹੀ ਗੱਲ ਆ। ਅਸੀਂ ਤਾਂ ਬੇਸਿਕਲੀ ਦੀਦੀ ਨੂੰ ਆਪਣੀ ਗੱਡੀ ਵਿਖਾਉਣ ਵਾਸਤੇ ਆਏ ਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਉਣ ਵਾਸਤੇ ਆਏ ਸੀ, ਔਰ ਦੀਦੀ ਹੁਣੀ ਕਹਿੰਦੇ ਕਿ ਨਹੀਂ, ਮੇਰਾ ਵੀ ਨਾਲ ਕੰਮ ਕਰਕੇ ਜਾਓ।
ਹੂੰ।
ਪਰ ਨਹੀਂ, ਉਹ ਦੀਦੀ ਨੇ ਕੁਛ ਨਾ ਸੇਲ ਚੱਲ ਰਹੀ ਇਹਨਾਂ ਦੀ, ਮੌਨਸੂਨ ਸੇਲ।
ਹਾਂ, ਮੈਨੂੰ ਹੁਣ ਸੱਚ ਦੀਦੀ ਦੱਸ ਹੀ ਰਹੇ ਸੀ ਕਿ ਕੋਈ ਸੇਲ ਚੱਲ ਰਹੀ ਆ, ਤੇ ਮੈਂ ਕਿਹਾ ਕਿਉਂ ਨਾ ਆਪਾਂ ਵੀ ਸੇਲ ਦਾ ਫਾਇਦਾ ਲਈਏ।
ਸਹੀ ਗੱਲ ਏ। ਸੇਲ ਦਾ ਨਾਲ ਤੁਹਾਨੂੰ ਡਿਟੇਲ ਦੱਸਦੇ ਆ ਕਿਹੜੀ ਸੇਲ ਚੱਲ ਰਹੀ ਹੈ।
ਸਹੀ ਗੱਲ ਆ।
ਹੁਣ ਪਹਿਲਾਂ ਗੱਡੀ ਦੇਖਣੀ ਕਿ ਪਹਿਲਾਂ ਸੇਲ ਚਲਾਣੀ ਆਪਾਂ?
ਪਹਿਲਾਂ ਆਪਾਂ ਸੇਲ ਦਾ ਦਿਖਾ ਦਿੰਦੇ ਹਾਂ, ਫਿਰ ਆਪਾਂ ਗੱਡੀ ਦਿਖਾ ਦਿੰਦੇ ਹਾਂ।
ਸੇਲ ਬਾਅਦ ਚ ਗੱਡੀ।
ਗੱਡੀ ਵਿਖਾ ਦਿੰਦੇ
ਠੀਕ ਹੈ।
ਲਓ ਜੀ, ਅਸੀਂ ਆ ਗਏ ਹਾਂ। ਹੁਣ ਦੀਦੀ ਦੇ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ, ਤੇ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਤੇ ਵੈਸੇ ਦੀਦੀ ਜਿੱਥੇ ਰੂਮ 'ਚ ਸੂਟ ਰੱਖਦੇ ਨੇ ਪ੍ਰੋਪਰ ਆਪਣੇ ਇੱਥੇ, ਉੱਥੇ ਗਰਮੀ ਬਹੁਤ ਜ਼ਿਆਦਾ ਸੀ, ਉੱਥੇ ਨਹੀਂ ਜਾ ਸਕਦੇ, ਇਸ ਕਰਕੇ ਆਪਾਂ ਦੀਦੀ ਦੇ ਦੂਸਰੇ ਰੂਮ 'ਚ ਸ਼ੂਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸੂਟ ਸ਼ੁਰੂ ਕਰਦੇ ਹਾਂ। ਇਹ ਦੇਖੋ, ਚਿਨੌਨ ਦਾ ਸੂਟ ਆ, ਮਿਰਰ ਵਰਕ ਕੀਤਾ ਹੋਇਆ ਵਾ ਤੇ ਬ੍ਰਸ਼ ਪੇਂਟਿੰਗ ਆ ਤੇ ਇਹ ਮਜ਼ੰਟਾ ਕਲਰ ਆ। ਬਹੁਤ ਸੋਹਣਾ ਸੂਟ ਆ, ਬਹੁਤ ਜ਼ਿਆਦਾ ਕੂਲ ਜਿਹਾ ਕਲਰ ਹੈ ਵੀ।
ਇਹ ਹੈਗਾ 1250 ਦਾ, ਬਿਨਾਂ ਦੁਪੱਟੇ ਤੋਂ ਹੈ।
ਇਹ ਮਤਲਬ ਪੂਰਾ ਸੂਟ ਆ ਨਾ, ਆਲ ਓਵਰ ਸੂਟ ਹੈ ਪੂਰਾ, 5 ਮੀਟਰ ਤੇ 1250 ਦਾ ਵਿਦਆਊਟ ਦੁਪੱਟਾ, ਠੀਕ ਆ।
ਇਹ ਸੂਟ ਇਹ ਆਲ ਓਵਰ ਸੂਟ ਹੈ। ਹਾਂਜੀ, 5 ਮੀਟਰ, 1200 ਦਾ।
ਤੇ ਇਹਦੇ ਵਿੱਚ ਵੀ ਕਲਰਸ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਕ ਆਹ ਕਲਰ ਆ, ਗ੍ਰੇ ਕਲਰ ਆ, ਠੀਕ ਆ।
ਗ੍ਰੇ ਕਲਰ,
ਔਰ ਇੱਕ ਆ
Persian blue, Persian blue,
ਕਿਹੜਾ blue, Persian blue, sorry ਮੈਨੂੰ ਨਹੀਂ ਨਾ ਪਤਾ। ਸੋਹਣਾ ਕਲਰ ਹੈ ਵੀ, ਹੈ ਨਾ, ਜਿੱਦਾਂ ਦਾ ਮੈਂ ਪਾਇਆ ਉਵੇਂ ਦਾ ਹੀ ਹੈ ਥੋੜਾ ਜਿਹਾ ਕਲਰ। ਔਰ ਇਹ ਆ ਇੱਕ ਕਲਰ ਵਾਈਨ ਕਲਰ ਆ, ਇਹ ਦੇਖ ਸਕਦੇ ਵਾਈਨ ਕਲਰ।
ਵਾਈਨ।
ਚਾਰ ਕਲਰ ਨੇ, ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਆ, ਥੋੜੇ ਪਾਰਟੀ ਵੇਅਰ ਸਟਾਈਲ ਨੇ ਇਹ ਵਾਲੇ ਸੂਟ ਨਾ। ਚਲੋ ਦੀਦੀ, ਹੁਣ ਆਪਾਂ ਨੈਕਸਟ ਵਿਖਾਉਂਦੇ ਆ।
ਹੂੰ
ਇਹ ਤਾਂ ਥੋੜਾ ਪਾਰਟੀ ਵੇਅਰ ਸਟਾਈਲ ਹੋ ਗਿਆ ਨਾ, ਥੋੜਾ ਕਾਟਨ ਦਾ ਆ ਜਾਓ ਹੁਣ ਅੱਗੇ।
ਹੂੰ ਇਹ ਕਾਟਨ ਸੂਟ ਹੈ, ਇਹ ਕ੍ਰਸ਼ ਕਾਟਨ ਹੈ।
ਓਕੇ, ਕ੍ਰਸ਼ ਕਾਟਨ ਆ, ਬਹੁਤ ਹੀ ਪਿਆਰਾ ਕਲਰ ਆ, ਲਾਈਟ ਜਿਹਾ ਗਰਮੀਆਂ 'ਚ ਪਾਉਣ ਵਾਸਤੇ। ਇਹ ਕ੍ਰਸ਼ ਕਾਟਨ ਆ।
ਦੁਪੱਟਾ ਦੇਖੋ ਇਸ ਦਾ।
ਉਹੀ ਨਾ, ਜਿਵੇਂ ਬੜੇ ਤਰ੍ਹਾਂ ਦੀ ਕਾਟਨ ਚੱਲਦੀ ਆ ਤੇ ਉਸ ਹਿਸਾਬ ਨਾਲ ਦੁਪੱਟਾ ਦੇਖੋ ਇਹਦਾ ਕਿੱਡਾ ਸੋਹਣਾ ਵਾ, ਲੈਸ ਲੱਗੀ ਹੋਈ ਆ ਔਰ ਵਰਕ ਵੀ ਕੀਤਾ ਹੋਇਆ, ਜਿਵੇਂ ਸੂਟ ਤੇ ਵਰਕ ਕੀਤਾ ਹੋਇਆ ਉਵੇਂ ਇਹਦੇ ਉੱਪਰ ਵਰਕ ਕੀਤਾ ਹੋਇਆ।
ਇਸ ਵਿੱਚ ਕਲਰ ਆਪਸ਼ਨ ਹੈਗੀ ਹੈ, ਚਾਰ ਕਲਰ ਹੈ।
ਅੱਛਾ, ਇਹ ਕਿੰਨੇ ਦਾ ਦੀਦੀ?
ਇਹ ਜਿਹੜਾ ਹੈਗਾ 850 ਦਾ ਸੂਟ ਹੈ।
ਹਾਂ, ਇਹ 850 ਦਾ ਸੂਟ ਆ ਤੇ ਕਲਰ ਆਪਸ਼ਨ ਹੈਗੀ ਇਹਦੇ ਵਿੱਚ, ਚਾਰ ਸੂਟ ਨੇ ਦੀਦੀ।
ਹਾਂਜੀ, ਇਹਦੇ ਵਿੱਚ ਕਲਰ ਹੈਗੇ ਹੈ, ਚਾਰ ਕਲਰ ਹੈਗੇ ਹੈ।
ਇਹਦੇ ਵਿੱਚ ਕਲਰ ਆਪਸ਼ਨ ਇੱਕ ਆ ਵਾ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੀਆਂ ਫੋਟੋਆਂ ਅਸੀਂ ਇੰਸਟਾਗ੍ਰਾਮ ਤੇ ਅਪਲੋਡ ਕਰ ਦੇਵਾਂਗੇ, ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਵਧੀਆ ਲੱਗਦਾ ਤੁਸੀਂ ਉਸ ਹਿਸਾਬ ਨਾਲ ਆਪਣਾ ਆਰਡਰ ਕਰ ਸਕਦੇ ਹੋ ਸਾਨੂੰ, ਠੀਕ ਆ। ਚਲੋ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ। ਨੈਕਸਟ ਆ ਜਾਓ, ਕਾਟਨ ਦੇ ਸੂਟ ਨੇ। ਜਿਹੜਾ ਸਭ ਤੋਂ ਪਹਿਲਾਂ ਵਿਖਾਇਆ ਸੀ ਚਨੋਨ ਦਾ ਸੀ। ਆ ਦੇਖੋ ਇਹਦਾ ਪ੍ਰਿੰਟ ਕਿੱਡਾ ਸੋਹਣਾ ਵਾ ਔਰ ਇਹਦੇ ਨਾਲ ਮੈਚਿੰਗ ਬਾਟਮ ਜਿਹੜੀ ਇਹਦੀ ਆ ਪਲੇਨ ਆ ਐਂਡ ਇਹਦੇ ਨਾਲ ਦੁਪੱਟਾ ਹੈ।
ਹੂੰ
ਇਹ ਕੈਮਰਿਕ ਦਾ ਸੂਟ ਆ, ਇਹਦੇ ਨਾਲ ਬਾਟਮ ਆ ਤੇ ਇਹ ਦੁਪੱਟਾ ਹੈ। ਬਹੁਤ ਸੋਹਣਾ ਸੂਟ ਹੈ, ਬੜਾ ਮੈਚਿੰਗ ਬਹੁਤ ਵਧੀਆ। ਇਹਦੇ ਵਿੱਚ ਵੀ ਕਲਰਸ ਨੇ, ਬਲੈਕ ਆ ਇਹਦੇ ਵਿੱਚ ਕਲਰ ਇੱਕ, ਔਰ ਇਹ ਕਾਫੀ ਕਲਰ ਆ, ਜਿਵੇਂ ਮਤਲਬ ਬਾਟਮ ਜਿਹੜੀ ਇਹਦੇ ਨਾਲ ਬਲੈਕ ਆ, ਇਹਦੇ ਨਾਲ ਕਾਫੀ ਕਲਰ ਆ
ਹੂੰ ਔਰ ਆ ਫਿਰੋਜ਼ੀ ਹੈ।
ਔਰ ਇਹ ਫਰੋਜ਼ੀ ਕਲਰ ਆ, ਮਤਲਬ ਇਹਦਾ ਫਰੋਜ਼ੀ ਆ। ਦੀਦੀ ਇਹਨਾਂ ਦੇ ਪ੍ਰਾਈਸ ਦੱਸ ਦਿਓ, ਇਹਨਾਂ ਦਾ ਕੀ ਪ੍ਰਾਈਸ ਆ?
ਇਹ ਹੈਗੇ 750 ਦੇ।
ਇਹ 750 ਦਾ ਸੂਟ ਆ, ਮੈਚਿੰਗ ਸੂਟ ਆ ਵਿਦ ਦੁਪੱਟਾ ਤੇ ਕਲਰ ਆ ਤਿੰਨ ਚਾਰ ਕਲਰਸ ਨੇ। ਤੇ ਇਹਨਾਂ ਦੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੰਸਟਾਗ੍ਰਾਮ ਤੇ ਫੋਟੋਜ਼ ਅਪਲੋਡ ਕਰ ਦਾਂਗੇ। ਜੇ ਤੁਹਾਨੂੰ ਇਦਾਂ ਮਤਲਬ ਪੋਲੀਥੀਨ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਕਲੀਅਰ ਹੋ ਰਿਹਾ ਤਾਂ ਤੁਹਾਨੂੰ ਇੰਸਟਾਗ੍ਰਾਮ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਕਿਉਂਕਿ ਆਪਾਂ ਇੱਕ ਇੱਕ ਪੀਸ ਖੋਲ ਕੇ ਤੁਹਾਨੂੰ ਦਿਖਾ ਰਹੇ ਹਾਂ ਚੰਗੀ ਤਰ੍ਹਾਂ। ਪਲਾਜ਼ੋ ਸਟਾਈਲ ਸੂਟ ਨੇ ਹੁਣ ਇਹ ਵਾਲੇ। ਤੁਹਾਨੂੰ ਮੈਂ ਪਹਿਲਾਂ ਸ਼ਰਟ ਖੋਲ ਕੇ ਦਿਖਾਨੀ ਆ।
ਹੂੰ
ਆ ਦੇਖੋ ਇਹਦੀ ਸ਼ਰਟ ਆ, ਪ੍ਰਿੰਟਡ ਫਲਾਵਰਸ ਵਾਲੀ ਸ਼ਰਟ ਆ ਐਂਡ ਇਹਦੇ ਨੈਕ ਤੇ ਥੋੜਾ ਜਿਹਾ ਬਟਨਸ ਲਗਾ ਕੇ ਇਹਦਾ ਡਿਜ਼ਾਈਨ ਜਿਹਾ ਕੀਤਾ ਹੋਇਆ, ਬਹੁਤ ਸੋਹਣਾ ਨੈਕ ਆ ਇਹਦਾ। ਔਰ ਇਹਦੇ ਨਾਲ ਜਿਹੜੀ ਬਾਟਮ ਆ, ਇਹ ਪਲੇਨ ਆ।
ਨਹੀਂ, ਵਰਕ ਵਾਲੀ ਹੈ।
ਆ ਉਵੇਂ ਪਲੇਨ ਆ, ਨੀਚੇ ਹਨਾ ਵਰਕ ਆ ਦੇ, ਨੀਚੇ ਵਰਕ ਕੀਤਾ ਹੋਇਆ।
ਨੀਚੇ ਵਰਕ ਕੀਤਾ ਹੋਇਆ। ਆ ਦੇਖੋ।
ਆ ਵੇਖੋ, ਇਹ ਨੀਚੇ ਵਰਕ ਕੀਤਾ ਹੋਇਆ। ਤੁਸੀਂ ਪਲਾਜ਼ੋ ਬਣਾ ਕੇ ਇਹਨੂੰ ਬੜੇ ਸੋਹਣੇ ਤਰੀਕੇ ਨਾਲ ਇਹ ਸੂਟ ਜਿਹੜਾ ਡਿਜ਼ਾਈਨ ਤਿਆਰ ਹੋਊਗਾ ਇਹਦਾ। ਔਰ ਇਹਦੇ ਨਾਲ ਦੁਪੱਟਾ ਵੀ ਆ।
Tie and dye.
ਇਹਦੇ ਨਾਲ ਟਾਈ ਐਂਡ ਡਾਈ ਵਾਲਾ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ ਵਾ ਔਰ ਲੇਸ ਵੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ।
ਕਲਰ ਇਹਦੇ ਚ ਦੋ ਹੀ ਹੈ।
ਦੋ ਕਲਰ ਨੇ। ਸੈਕਿੰਡ ਕਲਰ ਇਹਦੇ ਵਿੱਚ ਆ ਪਿੰਕ ਕਲਰ ਦੀ ਸ਼ਰਟ ਆ ਤੇ ਨਾਲ ਸੇਮ ਬਾਟਮ ਆ ਲਾਈਟ ਕਲਰ ਦੀ, ਠੀਕ ਆ। ਤੇ ਇਹਦਾ ਪ੍ਰਾਈਸ ਦੱਸ ਦਿਓ ਦੀਦੀ।
ਇਹ ਜਿਹੜਾ ਹੈਗਾ, ਇਹ 850 ਦਾ ਸੂਟ ਰਹੇਗਾ।
ਇਹ 850 ਦਾ ਸੂਟ ਆ। ਦੋ ਹੀ ਕਲਰਸ ਨੇ ਇਹਦੇ ਵਿੱਚ, ਯੈਲੋ ਐਂਡ ਪਿੰਕ, ਤੁਸੀਂ ਦੇਖ ਸਕਦੇ ਹੋ, ਠੀਕ ਆ। ਨੈਕਸਟ ਸੂਟ ਦੀਦੀ। ਨੈਕਸਟ ਸੂਟ ਆ।
ਇਹ ਆਲ ਓਵਰ ਹੀ ਹੈ।
ਅੱਛਾ, ਇਹ ਆਲ ਓਵਰ ਸੂਟ ਆ। ਇਹ ਆਲ ਓਵਰ ਸੂਟ ਆ। ਇਹਦੇ ਵੀ ਸੇਮ ਇਦਾਂ ਬਟਨਸ ਲਗਾ ਕੇ ਗਲਾ ਤਿਆਰ ਕੀਤਾ ਹੋਇਆ ਵਾ। ਬੜੇ ਸੋਹਣੇ ਫਲਾਵਰਸ ਆ। ਦੀਦੀ, ਇਹ ਕਿਹੜਾ ਕੱਪੜਾ ਵਾ?
ਇਹ ਕੱਪੜਾ ਜਿਹੜਾ ਹੈਗਾ, ਇਹ ਮਡਾਲ ਕਾਟਨ।
ਮਡਾਲ ਕਾਟਨ ਆ ਇਹ, ਠੀਕ ਆ। ਤੇ ਇਹਦੇ ਨਾਲ ਜਿਹੜਾ ਇਹ ਦੁਪੱਟਾ ਵਾ, ਮੈਚਿੰਗ ਦੁਪੱਟਾ, ਜਿਵੇਂ ਪਿੰਕ ਕਲਰ ਦੇ ਇਹਦੇ ਫਲਾਵਰਸ ਨੇ ਉਵੇਂ ਦੁਪੱਟਾ ਵਾ।
ਦੁਪੱਟਾ ਮੈਚਿੰਗ।
ਤੇ ਦੁਪੱਟੇ ਤੇ ਵੀ ਸੇਮ ਇਹਦੇ ਜਿਵੇਂ ਆ ਵੇਖੋ ਲੈਸ ਲੱਗੀ ਹੋਈ ਹੈ ਕਿੰਨੇ ਸੋਹਣੇ ਤਰੀਕੇ ਨਾਲ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹਦਾ ਪ੍ਰਾਈਸ ਕੀ ਹੈ ਦੀਦੀ?
ਇਹਦਾ ਪ੍ਰਾਈਸ ਵੀ ਸੇਮ ਹੋਈ, 750।
750 ਇਹਦਾ ਪ੍ਰਾਈਸ ਹੈ। ਸਿੰਗਲ ਕਲਰ ਆ ਕਿ
ਇਹ ਸਿੰਗਲ, ਇਹਦੇ ਵਿੱਚ ਕਲਰ ਸਿੰਗਲ ਹੀ ਆਉਂਦਾ, ਕਲਰ ਸਿੰਗਲ ਹੀ ਹੈ।
ਇਹ ਸਿੰਗਲ ਹੀ ਆ? ਇਹੋ ਹੀ ਆ, ਬਲੈਕ ਕਲਰ ਹੀ ਆ, ਉਹਦੇ ਵਿੱਚ ਮਜੈਂਟਾ ਕਲਰ ਦੇ ਫਲਾਵਰਸ ਨੇ, ਠੀਕ ਆ। ਚਲੋ ਨੈਕਸਟ ਦੀਦੀ।
ਪੀਕੌਕ ਸਟਾਈਲ ਵਿੱਚ ਹੈ।
ਓਕੇ, ਨੈਕਸਟ ਆਰਟੀਕਲ ਜਿਹੜਾ ਵਾ।
ਪੀਕੌਕ ਬਣੇ ਹੋਏ ਆ ਇਸ ਤੇ।
ਓਕੇ, ਤੁਹਾਨੂੰ ਮੈਂ ਇਦਾਂ ਹੀ ਦਿਖਾ ਦਿੰਨੀ ਹਾਂ। ਵੇਖਿਓ ਵੇਖਿਓ, ਇਹ ਸ਼ਰਟ ਆ, ਇਹਦਾ ਬਾਟਮ ਆ ਤੇ ਬਾਟਮ ਦੇ ਆ ਜਿਹੜੇ ਡਿਜ਼ਾਈਨ ਆ ਪੌਂਚੇ ਦੇ ਉੱਪਰ, ਠੀਕ ਆ, ਪੀਕੌਕ ਸਟਾਈਲ।
ਪੀਕੌਕ ਸਟਾਈਲ 'ਚ ਨਾਲ ਦੁਪੱਟਾ ਵੀ ਹੈ।
ਨਾਲ ਹੀ ਇਹਦੇ ਦੁਪੱਟਾ ਵਾ, ਆ ਵੇਖੋ। ਤੇ ਦੁਪੱਟੇ ਤੇ ਵੀ ਸੇਮ ਜਿਵੇਂ ਸ਼ਰਟ ਦਾ ਕੱਪੜਾ ਵਾ ਨਾ, ਸੇਮ ਉਦਾਂ ਲੈਸ ਲਗਾਈ ਹੋਈ ਚੌੜੀ ਚੌੜੀ ਨਾ। ਬੜਾ ਸੋਹਣਾ ਸੂਟ ਹੈ ਵੀ। ਇਹਦਾ ਪ੍ਰਾਈਸ ਕੀ ਹੈ ਦੀਦੀ?
850।
ਇਹ 850 ਦਾ ਸੂਟ ਆ ਔਰ ਇਹਦੇ ਵਿੱਚ ਕਲਰ ਆਪਸ਼ਨਸ ਜਿਹੜੇ ਆ ਨੇ।
ਇਹ 850 ਦਾ ਆ ਵੀ ਹੈ।
ਸੈਕਿੰਡ ਕਲਰ ਇਹਦੇ ਵਿੱਚ ਆ ਵਾ,
ਨਹੀਂ, ਇਹਦੇ 'ਚ ਹੋਰ ਕਲਰ ਵੀ ਹੈਗੇ ਆ।
ਠੀਕ ਆ।
ਆ ਦੇਖੋ, ਜਿੱਦਾਂ ਕਿ ਆ ਇੱਕ ਆ ਕਲਰ ਹੈ, ਇਹ ਕਲਰ ਹੈ।
ਓਕੇ, ਠੀਕ ਆ। ਥਰਡ ਕਲਰ ਇਹ ਵਾਲਾ ਹੈ ਐਂਡ ਫੋਰਥ ਕਲਰ ਜਿਹੜਾ ਇਹ ਵਾਲਾ ਵਾ। ਚੰਗੀ ਤਰ੍ਹਾਂ ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਹੋ। ਨੈਕਸਟ ਸੂਟ ਆ।
ਕੈਮਰਿਕ ਤੇ ਸੂਟ ਹੈ, ਠੀਕ ਹੈ।
ਇਹ ਵੀ ਬਹੁਤ ਸੋਹਣਾ ਕਲਰ ਆ, ਲਾਈਟ ਜਿਹਾ, ਆਲ ਓਵਰ ਸੂਟ ਆ।
ਦੇਖੋ।
ਬੜਾ ਸੋਹਣਾ ਡਿਜ਼ਾਈਨ ਆ, ਪੈਟਰਨ ਬਹੁਤ ਵਧੀਆ ਇਹਦਾ, ਸੌਫਟ ਜਿਹਾ ਮਲਮਲ ਜਿਹਾ ਜਿਵੇਂ ਕੱਪੜਾ ਹੁੰਦਾ ਨਾ ਉਵੇਂ ਦਾ। ਤੇ ਇਹ ਇਹਦੇ ਨਾਲ ਦੁਪੱਟਾ ਵਾ, ਇਹ ਵੀ ਪ੍ਰਿੰਟਡ ਦੁਪੱਟਾ, ਹਾਫ ਪਿਓਰ ਦਾ, ਬਹੁਤ ਸੋਹਣਾ ਦੁਪੱਟਾ।
ਇਹਦਾ ਪ੍ਰਾਈਸ ਵੀ ਸੇਮ ਰਹੇਗਾ, 850।
850 ਦਾ ਸੂਟ ਆ, ਬਹੁਤ ਸੋਹਣਾ 850 ਦਾ ਸੂਟ। ਇਹਦੇ ਚ ਵਾਈਨ ਕਲਰ ਆ ਤੇ ਫਰੋਜ਼ੀ ਕਲਰ ਆ ਇਹਦੇ ਚ ਸੈਕਿੰਡ, ਇਹ ਬਲੈਕ ਕਲਰ ਆ।
ਇੱਕ ਆ ਬਲੈਕ ਕਲਰ।
ਸਾਢੇ ਕਿੰਨਾ ਦੱਸਿਆ ਸੀ?
850।
850 ਦਾ ਸੂਟ ਆ। ਇਹ ਚਾਰ ਕਲਰ ਆਪਸ਼ਨ ਆ ਤੇ ਬਹੁਤ ਸੋਹਣੇ ਸੂਟ ਆ। ਦੁਪੱਟਾ ਹਾਫ ਪਿਓਰ ਦਾ, ਲੇਕਿਨ ਬਹੁਤ ਕੁਆਲਿਟੀ ਜਿਹੜੀ ਇਹਦੀ ਬਹੁਤ ਵਧੀਆ ਵਾ। ਨੈਕਸਟ ਸੂਟ ਹੈ, ਇਹ ਵੀ ਕਾਟਨ ਦਾ ਵਾ।
ਇਹ ਵੈਸੇ ਅਸੀਂ ਪਹਿਲਾਂ ਵੀ ਦਿਖਾਇਆ ਤੁਹਾਨੂੰ, ਪਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਇਹ ਬਹੁਤ ਸੋਹਣਾ ਹੈ, ਦੀਦੀ ਦਾ ਕਾਫੀ ਸੂਟ ਵਿਕਿਆ ਕਿਉਂਕਿ ਇਹ ਲਾਈਟ ਵੇਟ ਜਿਹਾ ਸੂਟ ਆ ਡੇਲੀ ਵੇਅਰ ਪਾਉਣ ਵਾਸਤੇ। ਸ਼ਰਟ ਦੇ ਨਾਲ ਇਹ ਬਾਟਮ ਆ। ਦੀਦੀ, ਨਾਲ ਦੁਪੱਟਾ ਹੈਗਾ?
ਹਾਂ, ਦੁਪੱਟਾ ਆ ਰਿਹਾ।
ਓਕੇ, ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਵਾ, ਬਹੁਤ ਸੋਹਣਾ ਦੁਪੱਟਾ, ਕਾਟਨ ਦਾ ਹੀ ਦੁਪੱਟਾ ਵਾ। ਇਹਦਾ ਪ੍ਰਾਈਸ ਕੀ ਹੈ ਦੀਦੀ?
ਇਹਦਾ ਪ੍ਰਾਈਸ 750 ਹੈ।
ਦੁਪੱਟਾ ਬਹੁਤ ਵਧੀਆ ਵਾ। ਆਹ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਮੈਂ ਉੱਪਰ ਕਰਕੇ ਦਿਖਾ ਦਿੰਨੀ ਆ। ਬਹੁਤ ਲਾਈਟ ਵੇਟ ਸੂਟ ਹੈ, ਬਹੁਤ ਸੋਹਣਾ। ਅੱਛਾ, ਇਹਦੇ ਵਿੱਚ ਕਲਰ ਆਪਸ਼ਨ ਹੈਗੀ ਆ, ਦਿਖਾ ਦਿਓ।
ਇਹਦੇ 'ਚ ਆ ਕਲਰ ਆਪਸ਼ਨਸ ਨੇ, ਹਾਂ, ਦੇਖ ਸਕਦੇ ਹੋ।
ਓਕੇ, ਸੈਕਿੰਡ ਕਲਰ ਇਹਦੇ ਵਿੱਚ ਇਹ ਆ ਐਂਡ ਥਰਡ ਕਲਰ ਜਿਹੜਾ ਇਹਦੇ ਵਿੱਚ ਇਹ ਆ, ਠੀਕ ਆ। ਐਂਡ ਫੋਰਥ, ਹੋਰ ਵੀ ਹੈਗੇ ਆ। ਹਾਂ, ਇਹ ਫੋਰਥ ਕਲਰ, ਬਾਕੀ ਫੋਟੋਆਂ ਤੁਹਾਨੂੰ ਪਤਾ ਲੱਗ ਹੀ ਜਾਣਗੀਆਂ। ਇਹ ਵੀ ਇਹਦੇ ਨਾਲ ਦਾ ਹੀ ਦੀਦੀ?
ਹਾਂਜੀ, ਸੇਮ ਸੇਮ ਸੇਮ।
ਠੀਕ ਆ, ਇਹ ਆ। ਓਕੇ, ਚਲੋ ਨੈਕਸਟ ਦੀਦੀ।
ਇਹ ਨੈਕਸਟ ਤਾਂ ਮੈਨੂੰ ਵੀ ਬਹੁਤ ਪਸੰਦ ਆਇਆ।
ਓਕੇ,
ਬਹੁਤ ਸੌਫਟ ਜਿਹਾ ਹੈਗਾ, ਮਤਲਬ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ।
ਉਹੀ ਹੁੰਦਾ ਨਾ, ਕਈ ਵਾਰ ਇਦਾਂ ਹੁੰਦਾ ਕਿ ਆਪ ਸੂਟ ਲੈਣ ਜਾਈਏ ਤਾਂ ਮਤਲਬ ਪਸੰਦ ਆਪ ਦੇ ਵੀ ਹੁੰਦੇ ਨੇ ਕੁਛ ਵੀ ਆਪਾਂ ਹੀ ਸਵਾ ਲਈਏ।
ਹੂੰ ਹੂੰ ਹਾਂ, ਕੁੜਤਾ ਸਟਾਈਲ ਟਾਈਪ ਜਿੱਦਾਂ ਕਹਿ ਦੋ, ਉੱਦਾਂ ਹੈਗੇ।
ਮੈਚਿੰਗ ਸੂਟ ਆ। ਹਾਂ, ਬਹੁਤ ਸੋਹਣੀ ਸ਼ਰਟ ਆ।
ਇੱਥੇ ਐਮਬ੍ਰੋਇਡਰੀ ਕੀਤੀ ਹੋਈ ਹੈ।
ਇਹ ਨੈਕ ਆ ਹਨਾ, ਨੈਕ ਤੇ ਆਉ ਗਿਆ, ਨੈਕ ਤੇ ਘੇਰਾ ਬਹੁਤ ਸੋਹਣਾ ਵਾ ਤੇ ਨਾਲ ਇਹਦੇ ਨਾਲ ਪਲੇਨ ਬਾਟਮ ਆ ਸੇਮ ਕਲਰ ਦੀ, ਕਾਟਨ ਦੀ, ਬਹੁਤ ਸੋਹਣਾ ਵਾ।
ਨੈਕ ਤੇ ਐਮਬ੍ਰੋਇਡਰੀ ਹੈ। ਹੂੰ ਹੂੰ
ਇਹਦੇ ਨਾਲ ਵੀ ਦੁਪੱਟਾ ਵਾ, ਦੁਪੱਟਾ ਬਹੁਤ ਸੋਹਣਾ ਵਾ, ਡਿਜ਼ਾਈਨਰ ਜਿਹਾ।
ਹੂੰ ਡਿਜ਼ਾਈਨਰ ਦੁਪੱਟਾ।
ਤੁਸੀਂ ਦੇਖ ਸਕਦੇ ਹੋ, ਡਿਜ਼ਾਈਨਰ ਜਿਹਾ ਦੁਪੱਟਾ ਬਹੁਤ ਸੋਹਣਾ।
ਖੋਲ ਕੇ ਦਿਖਾ ਦਿਓ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ, ਬਿਲਕੁਲ ਜਿੱਦਾਂ ਕਿ ਡਿਜ਼ਾਈਨਰ ਦੁਪੱਟਾ।
ਡਿਜ਼ਾਈਨਰ ਆ। ਇਹਦਾ ਪ੍ਰਾਈਸ ਕੀ ਦੀਦੀ?
ਇਹਦਾ ਪ੍ਰਾਈਸ ਜਿਹੜਾ ਰਹਿ ਰਿਹਾ ਉਹ 950।
ਇਹ 950 ਦਾ ਸੂਟ ਆ, ਠੀਕ ਆ। ਨੈਕਸਟ।
ਇਹਦੇ ਵਿੱਚ ਕਲਰ ਆਪਸ਼ਨ ਹੈਗੀ ਆ।
ਓਕੇ, ਅੱਛਾ, ਇਹਦੇ ਵਿੱਚ ਕਲਰਸ ਵੀ ਹੈਗੇ ਨੇ।
ਹਾਂਜੀ, ਇੱਕ ਆਹ ਕਲਰ ਹੈ।
ਲਓ, ਇੱਕ ਤਾਂ ਆਹ ਵਾਲਾ ਕਲਰ ਆ, ਆਹ ਵੀ ਕਲਰ ਬਹੁਤ ਸੋਹਣਾ ਵਾ ਦੀਦੀ, ਆਹ ਵਾਲਾ। ਸਾਰੇ ਕਲਰ ਬਹੁਤ ਸੋਹਣੇ ਆ। ਸੈਕਿੰਡ, ਥਰਡ ਐਂਡ ਫੋਰਥ, ਇਹ ਵੀ ਕਲਰ ਬਹੁਤ ਸੋਹਣਾ ਵਾ। ਸਾਰੇ ਹੀ ਸੋਹਣੇ ਆ ਕਲਰ। ਜਿਹੜਾ ਤੁਸੀਂ ਲੈਣਾ ਇਹਦੇ ਚ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਦੀਦੀ ਨੂੰ, WhatsApp number ਥੱਲੇ ਦਿੱਤਾ ਹੋਇਆ ਵਾ, ਤੁਸੀਂ ਸੈਂਡ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਤੇ ਜਲਦੀ ਜਲਦੀ ਤੁਸੀਂ ਆਰਡਰ ਕਰੋ
ਹਾਂਜੀ,
ਜਿਹੜੇ ਤੁਹਾਨੂੰ ਪਸੰਦ ਆਉਂਦੇ ਨੇ ਸੂਟ। ਨੈਕਸਟ ਵੈਰਾਈਟੀ ਜਿਹੜੀ ਆ, ਇਹ ਵੀ ਕਾਟਨ ਦੀ ਆ।
ਇਹ ਕਾਟਨ ਦਾ ਸੂਟ।
ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਆਲ ਓਵਰ ਆ ਦੀਦੀ ਕਿ ਮੈਚਿੰਗ ਆ?
ਇਹ ਆਲ ਓਵਰ ਸੂਟ ਹੈ।
ਓਕੇ, ਨਾਈਸ, ਬਹੁਤ ਸੋਹਣਾ। ਇਹ ਮੈਨੂੰ ਪਰਸਨਲੀ ਬੜਾ ਸੋਹਣਾ ਲੱਗਾ। ਇਹ ਆਲ ਓਵਰ ਸੂਟ ਆ, ਪ੍ਰਿੰਟ ਇਹਦਾ ਬਹੁਤ ਸੋਹਣਾ, ਕਾਟਨ ਦਾ ਸੂਟ ਆ ਇਹ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹਾਫ ਪਿਓਰ ਦਾ ਦੁਪੱਟਾ ਮੈਚਿੰਗ।
ਹਾਫ ਪਿਓਰ ਦਾ ਦੁਪੱਟਾ।
ਪਰ ਆਹ ਵੇਖੋ ਤੁਸੀਂ ਕਿੱਡੀ ਸੋਹਣੀ ਲੈਸ ਲੱਗੀ, ਹਾਂ, ਲੇਸ ਲੱਗੀ ਹੋਈ ਆ, ਲੇਸ, ਠੀਕ ਆ।
ਲੇਸ ਇੱਥੇ ਵੀ, ਸੂਟ ਤੇ ਵੀ ਲੱਗੀ ਹੋਈ ਹੈ ਨੀਚੇ।
ਸੂਟ ਦੇ ਵੀ ਨੀਚੇ ਲੱਗੀ ਹੋਈ ਆ। ਦੁਪੱਟੇ ਦਾ ਸਟੱਫ ਬਹੁਤ ਸੋਹਣਾ ਵਾ। ਇਹਦੇ ਵਿੱਚ ਵੀ ਕਲਰ ਆਪਸ਼ਨ ਨੇ ਹੈਗੇ ਨੇ। ਆ ਦੇਖ ਸਕਦੇ ਹੋ।
ਇੱਕ ਆ ਕਾਫੀ ਹੈ,
ਹਾਂ, ਇਹ ਕਾਫੀ ਆ, ਇਹ ਗ੍ਰੀਨ ਆ।
ਇੱਕ ਆ
ਹਾਂ, ਇਹ ਦੋ ਕਲਰ ਆਪਸ਼ਨ ਨੇ। ਇਹਦਾ ਪ੍ਰਾਈਸ ਕੀ ਦੀਦੀ?
ਇਹਦਾ ਪ੍ਰਾਈਸ ਆਲਰੇਡੀ ਇਹਦੀ ਪਿਕਸ ਪਾਈਆਂ ਹੋਈਆਂ, 750, 800, 850 ਸਮਥਿੰਗ ਹੈਗਾ ਇਹਦਾ ਪ੍ਰਾਈਸ।
ਹਾਂ, ਠੀਕ ਆ। ਚਲੋ ਬਈ, ਨੈਕਸਟ ਸੂਟ ਤੁਹਾਨੂੰ ਵਿਖਾਉਂਦੇ ਆ। ਇਹ ਵੀ ਬਹੁਤ ਸੋਹਣਾ ਕਲਰ ਆ। ਆਹ ਦੇਖੋ, ਇਹਦਾ ਪੈਟਰਨ ਕਿੰਨਾ ਸੋਹਣਾ ਹੈ।
ਬਲੌਕ ਪ੍ਰਿੰਟ,
ਬਹੁਤ ਵਧੀਆ, ਕਲਰ ਵੀ ਬਹੁਤ ਸੋਹਣਾ ਔਰ ਉਹਦੇ ਉੱਪਰ ਜਿਹੜਾ ਬਲੌਕ ਪ੍ਰਿੰਟ ਜਿਹੜਾ ਇਹ ਕੰਬੀਨੇਸ਼ਨ ਹੈ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ, ਦੇਖ ਸਕਦੇ ਹੋ ਤੁਸੀਂ।
ਦੁਪੱਟੇ ਦੇ ਉੱਤੇ ਵੀ ਬਲੌਕ ਪ੍ਰਿੰਟ ਹੈ।
ਇਹ ਹਾਂ, ਪ੍ਰਿੰਟ ਆ ਸੇਮ ਜਿਵੇਂ ਸੂਟ ਦਾ ਉਦਾਂ ਹੀ। ਬਹੁਤ ਸੋਹਣਾ ਕਲਰ ਹੈ। ਇਹਦਾ ਪ੍ਰਾਈਸ ਕੀ ਦੀਦੀ?
ਪ੍ਰਾਈਸਿਸ ਵਾਸਤੇ ਤੁਸੀਂ ਇੰਸਟਾਗ੍ਰਾਮ ਚੈੱਕ ਕਰ ਸਕਦੇ ਹੋ।
ਮਤਲਬ ਤੁਸੀਂ ਇੰਸਟਾਗ੍ਰਾਮ ਤੇ ਪਾਇਆ ਹੋਇਆ ਆਲਰੇਡੀ, ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਹੋ, ਉੱਥੇ ਆਲਰੇਡੀ ਪਾਇਆ ਹੋਇਆ।
ਹਾਂ, ਇਹ ਸਾਰੇ ਆਲਰੇਡੀ ਪਾਏ ਹੋਏ।
ਇਹਦੇ ਵਿੱਚ ਕਲਰ ਆਪਸ਼ਨਸ ਹੈਗੇ ਆ?
ਹਾਂਜੀ, ਇਹਦੇ ਕਲਰ ਆਪਸ਼ਨਸ ਹੈਗੇ ਆ।
ਠੀਕ ਆ।
ਬਾਕੀ ਜੇਕਰ ਕਿਸੇ ਨੂੰ ਥੋੜ੍ਹਾ ਡਾਊਟ ਲੱਗਦਾ ਪ੍ਰਾਈਸ ਦਾ ਜਾਂ ਨਹੀਂ ਸਮਝ ਆ ਰਹੀ ਹੈਗੀ, ਤਾਂ ਮੈਨੂੰ DM ਕਰਕੇ, ਮਤਲਬ ਮੈਨੂੰ ਸਕਰੀਨਸ਼ਾਟ ਲੈ ਕੇ DM ਕਰ ਦੇਣ, ਮੈਂ ਪ੍ਰਾਈਸ ਦੱਸ ਦਾਂਗੀ।
ਪ੍ਰਾਈਸ ਦੱਸ ਦੇਣਗੇ ਦੀਦੀ ਤੁਹਾਨੂੰ, ਹਨਾ?
ਮੈਂ ਜਿੱਦਾਂ ਵੀ ਕੋਈ ਮਤਲਬ ਆਉਂਦੇ ਆ, ਕੋਈ ਸੂਟ ਆਉਂਦੇ ਹੈਗੇ ਆ, ਉਹਨਾਂ ਦਾ ਪ੍ਰੋਪਰ ਸਾਨੂੰ ਰੇਟ ਆਪ ਵੀ ਨਹੀਂ ਚੇਤਾ ਹੁੰਦਾ, ਸਾਨੂੰ ਵੀ ਬਿੱਲ ਵੇਖ ਕੇ ਜਿਹੜਾ ਹੁੰਦਾ ਪਤਾ ਲੱਗਦਾ ਕਿ ਇਹ ਪਾਰਟੀਕੂਲਰ ਇੰਨਾ ਉਸਦਾ ਪ੍ਰਾਈਸ ਹੈਗਾ ਏ। ਉਹ ਫਿਰ ਸਾਨੂੰ ਦੇਖ ਕੇ ਹੀ ਦੱਸਣਾ ਪੈਂਦਾ ਹੈਗਾ। ਕਈ ਵਾਰ ਸਾਨੂੰ ਵੀ ਭੁੱਲ ਜਾਂਦਾ, ਪਰ ਕਈ ਵਾਰ ਰੇਟ ਕਈ ਵਾਰ ਵੱਧ ਕੇ ਆਏ ਹੁੰਦੇ ਆ, ਕਈ ਵਾਰ ਘੱਟ ਕੇ ਵੀ ਆਏ ਹੁੰਦੇ ਆ।
ਹਾਂਜੀ, ਸਹੀ ਗੱਲ ਆ।
ਇਹ ਨਹੀਂ, ਇਸ ਦਾ ਕੁਛ ਨਹੀਂ ਪਤਾ ਹੁੰਦਾ।
ਤਾਂ ਹੀ ਅਸੀਂ ਕਿਹਾ ਕਿ ਇੰਸਟਾਗ੍ਰਾਮ ਤੇ ਆਲਰੇਡੀ ਦੀਦੀ ਨੇ ਪਾਇਆ ਹੋਇਆ, ਪਰ ਫਿਰ ਵੀ ਜੇ ਤੁਸੀਂ ਇਹਨਾਂ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਦੀਦੀ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਦੀਦੀ ਤੁਹਾਨੂੰ ਦੱਸ ਦੇਣਗੇ ਵੀ ਕਿੰਨੇ ਦਾ ਵਾ। ਔਰ ਇਹਦੇ ਵਿੱਚ ਇਹ ਦੋ ਜਿਹੜੇ ਕਲਰ ਆਪਸ਼ਨ ਨੇ, ਇੱਕ ਇਹ ਵਾਲਾ ਕਲਰ ਆ, ਇੱਕ ਆ ਵਾ।
ਇੱਕ ਆ ਵੀ ਹੈ।
ਓਕੇ ਸੌਰੀ, ਇੱਕ ਥਰਡ ਕਲਰ ਵੀ ਹੈਗਾ, ਤੁਸੀਂ ਦੇਖ ਸਕਦੇ ਆ ਵਾਲਾ। ਨੈਕਸਟ ਦੀਦੀ, ਇਹ ਵੀ ਬਹੁਤ ਸੋਹਣਾ ਕਲਰ ਆ, ਗਰਮੀ ਅੱਛਾ ਹੈ, ਵਧੀਆ ਲੱਗਦਾ, ਕੂਲ ਜਿਹਾ ਨਾ।
ਹੂੰ ਹੂੰ ਹੂੰ
ਇਹ ਉਹ ਅੱਖਾਂ ਨੂੰ ਵੇਖਣ ਨੂੰ ਹੀ ਬੜੀ ਚੀਜ਼ ਘੈਂਟ ਜਿਹੀ ਲੱਗਦੀ ਹੈ ਇਹ ਵਾਲੀ। ਆ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਆ, ਲਾਈਟ ਜਿਹਾ ਕਲਰ ਆ। ਔਰ ਇਹਦੇ ਨਾਲ ਬਹੁਤ ਸੌਫਟ ਕੱਪੜਾ ਹੈ, ਬਹੁਤ ਸੌਫਟ ਕੱਪੜਾ।
ਔਰ ਕੱਪੜਾ ਸੌਫਟ ਵੀ ਬਹੁਤ ਹੈ।
ਇਹਦੇ ਨਾਲ ਵੀ ਹਾਫ ਪਿਓਰ ਦਾ ਦੁਪੱਟਾ ਵਾ ਤੇ ਲੈਸ ਲੱਗੀ ਹੋਈ ਆ ਨੀਚੇ। ਬਹੁਤ ਸੋਹਣਾ ਸੂਟ ਹੈ ਇਹਦੇ।
ਇਹਦੇ ਵਿੱਚ ਚਾਰ ਕਲਰ ਅਵੇਲੇਬਲ ਨੇ, ਪਰ ਹੁਣ ਮੈਨੂੰ ਲੱਗਦਾ ਚੱਕ ਕੇ ਨਹੀਂ ਲਿਆਂਦੇ, ਸਿਰਫ ਇੱਕੋ ਹੀ ਲਿਆਂਦਾ ਚੱਕ ਕੇ।
ਠੀਕ ਆ, ਮਤਲਬ ਠੀਕ ਆ। ਇਹਦੇ ਵਿੱਚ ਇੱਕ ਆਹ ਕਲਰ ਇਸ ਟਾਈਮ ਤੇ ਦੀਦੀ ਕੋਲ ਹੋਰ ਵੀ ਕਲਰ ਹੈਗੇ ਨੇ, ਉਹ ਆਪਾਂ ਇੰਸਟਾਗ੍ਰਾਮ ਤੇ ਤੁਹਾਨੂੰ ਦਿਖ ਜਾਣਗੇ। ਤੇ ਇਹਦਾ ਪ੍ਰਾਈਸ ਤੁਹਾਨੂੰ ਯਾਦ ਹੈ ਦੀਦੀ ਕਿ?
ਇਹਦਾ ਪ੍ਰਾਈਸ ਮੇਰੇ ਖਿਆਲ ਵਿੱਚ 800 ਸ਼ਾਇਦ ਹੈਗਾ।
ਹਾਂ, ਚਲੋ ਫਿਰ ਜੇ ਦੀਦੀ ਨੂੰ ਥੋੜਾ ਜਿਹਾ ਡਾਊਟ ਆ ਤੇ ਫਿਰ ਤੁਸੀਂ ਮੈਸੇਜ ਕਰਕੇ ਹੀ ਪੁੱਛ ਲਿਓ, ਠੀਕ ਆ। ਨੈਕਸਟ ਦੀਦੀ।
ਨੈਕਸਟ ਵਾਲਾ ਦਿਖਾ ਦਿੰਦੀ ਆ। ਇਹ ਵਿਦਆਊਟ ਦੁਪੱਟੇ ਸੂਟ ਹੈ।
ਓਕੇ, ਇਹ ਵਿਦਆਊਟ ਦੁਪੱਟੇ ਸੂਟ ਆ ਜਿਹੜੇ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ ਵਾਲੇ। ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਵਾ। ਇਹ ਕਿਹੜੀ, ਇਹ ਵੀ ਕੈਮਰਿਕ ਕਾਟਨ ਆ ਦੀਦੀ?
ਕੈਮਰਿਕ ਕਾਟਨ, ਹਾਂ, ਇਹਦੀ ਕੰਨੀ ਦੇ ਉੱਤੇ ਵੀ ਲੱਗੀ ਹੋਈ, ਇਹਦੀ ਵੀਡੀਓ ਪਾਈ ਹੋਈ ਹੈ ਮੈਂ ਇੰਸਟਾਗ੍ਰਾਮ ਤੇ।
ਹਾਂ, ਪ੍ਰਿੰਟ ਡਿਜੀਟਲ ਪ੍ਰਿੰਟ, ਠੀਕ ਆ। ਇਹ ਵੀ ਬਹੁਤ ਸੋਹਣਾ, ਇਹ ਵਿਦਆਊਟ ਦੁਪੱਟਾ ਸੂਟ ਆ। ਤੇ ਇਹਦਾ ਪ੍ਰਾਈਸ ਤੇ ਵਿਦਆਊਟ ਦੁਪੱਟੇ ਵਾਲਾ?
ਵੈਸੇ ਜਿਹੜਾ ਚੱਲ ਰਿਹਾ ਸੀਗਾ ਇਹ 700 ਦਾ ਚੱਲ ਰਿਹਾ ਸੀ, ਬਟ ਸੇਲ ਦੇ ਵਿੱਚ ਆਪਾਂ 650 ਦਾ ਕੀਤਾ ਹੋਇਆ ਸੀ।
ਓਕੇ, ਠੀਕ ਆ, 650 ਦਾ।
ਹੂੰ ਹੂੰ
ਤੇ ਮੈਂ ਸੇਲ ਦਾ ਮੈਂ ਕਿਹਾ ਮੈਂ ਵੀ ਫਾਇਦਾ ਚੱਕ ਲਵਾਂ ਤੇ ਮੈਂ ਵੀ ਕੋਈ ਨਾ ਕੋਈ ਫਾਇਦਾ ਚੱਕ ਕੇ ਲੈ ਕੇ ਜਾਊਂਗੀ।
<laughs>
ਚਲੋ ਆਪਾਂ ਇਹ ਸੂਟ ਦੀ ਗੱਲ ਕਰ ਰਹੇ ਹਾਂ ਸੀ, ਦੀਦੀ ਨੇ ਸੇਲ ਵਾਲਾ ਯਾਦ ਕਰਾ ਦਿੱਤਾ।
ਹੂੰ
ਤੇ ਇੱਕ ਸੈਕਿੰਡ ਕਲਰ ਆ ਵਾ।
ਸੈਕਿੰਡ ਕਲਰ ਆਏ।
ਬਹੁਤ ਸੋਹਣਾ ਸੂਟ ਹੈ ਇਹ ਵੀ ਕਲਰ ਨਾ, ਪ੍ਰਿੰਟ ਬਹੁਤ ਸੋਹਣਾ ਇਹਦਾ ਵਾਲਾ, ਫਲਾਵਰਸ ਵਾਲਾ ਨਾ। ਇਹਦਾ ਵੀ ਸੇਮ ਪ੍ਰਾਈਸ ਆ।
ਇਹਦੀ ਅਸੀਂ ਅਜੇ ਵੀਡੀਓ ਵੀ ਨਹੀਂ ਪਾਈ, ਪਿਕ ਵੀ ਨਹੀਂ ਪਾਈ, ਇਹ ਸੇਲ ਹੋ ਗਿਆ।
ਅੱਛਾ,
ਇਹ ਕਿੱਥੇ ਦੱਬਿਆ ਰਹਿ ਗਿਆ ਸੂਟ।
ਇਹ ਵਾਲਾ, ਅੱਛਾ ਠੀਕ ਹੈ।
ਹਾਂ, ਇਹ ਦੱਬਿਆ ਰਹਿ ਗਿਆ, ਇਹਦੀ ਤਾਂ ਕੁਝ ਵੀ ਨਹੀਂ ਪਿਆ। ਬਟ ਇਹ ਮਤਲਬ
ਇਹ ਵੀ ਆਲ ਓਵਰ ਸੂਟ ਆ ਵਿਦਆਊਟ ਦੁਪੱਟਾ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ।
ਪਰ ਇਹ ਐਦਾਂ ਹੀ ਸੇਲ ਹੋ ਗਿਆ, ਮੇਰੇ ਲੋਕਲ ਹੀ ਸੇਲ ਹੋ ਗਿਆ ਇਹ।
ਓਕੇ, ਠੀਕ ਆ, ਸਹੀ ਗੱਲ ਆ, ਬਹੁਤ ਸੋਹਣਾ ਸੂਟ ਹੈ ਇਹ ਵੀ। ਚਲੋ ਨੈਕਸਟ ਦੀਦੀ।
ਨੈਕਸਟ।
ਤੇ ਤੁਸੀਂ ਹੁਣ ਤੁਹਾਡੀ ਜਿਹੜੀ ਸੇਲ ਹੈ, ਮੈਂ ਤੁਹਾਡਾ ਵੇਖ ਰਹੀ ਸੀ, ਕਦੋਂ ਤੱਕ ਦੀ ਆ?
ਆਪਣੀ ਸੇਲ ਆਪਾਂ 4 ਦਿਨ ਲਈ ਲਗਾਈ ਸੀਗੀ, ਮਤਲਬ 30 ਜੂਨ ਤੋਂ ਸ਼ੁਰੂ ਹੋਈ ਸੀ, 3 ਤਰੀਕ ਤੱਕ ਸੀਗੀ ਸੇਲ।
ਅੱਛਾ ਠੀਕ ਆ, ਮਤਲਬ 3 ਤਰੀਕ ਬਸ ਬਸ ਖਤਮ?
ਹਾਂਜੀ।
ਨਹੀਂ, ਤੁਸੀਂ ਹੋਰ ਵਧਾਓ ਦੀਦੀ, ਸਾਡੇ ਵਿਊਅਰਸ ਲਈ ਤਾਂ ਤੁਸੀਂ ਹੋਰ ਵਧਾ ਹੀ ਸਕਦੇ ਹੋ ਨਾ ਸੇਲ।
ਚਲੋ ਠੀਕ ਹੈ, ਮੈਂ 3 ਦਿਨ ਦੀ ਹੋਰ ਕਰ ਦਿੰਦੀ ਹਾਂ, ਆਪਾਂ 6 ਤਰੀਕ ਤੱਕ ਕਰ ਦਿੰਦੀ ਐਕਸਟੈਂਡ।
ਸ਼ੁਕਰ ਆ ਸਾਡਾ, ਵੇਖ ਲਓ ਸਾਡੇ ਵਿਊਅਰਸ ਲਈ ਦੀਦੀ ਨੇ ਵਧਾਤੀ ਆ 150 ਦੀ ਸੂਟ।
ਹੂੰ।
ਓ ਰੀਅਲੀ ਦੀਦੀ ਬਹੁਤ ਵਧੀਆ, ਮੈਂ ਤੇ ਆਪ ਲੈ ਕੇ ਜਾਊਂਗੀ ਹੁਣ ਸੂਟ ਦੀਦੀ ਕੋਲੋਂ।
ਹਾਂਜੀ।
150, ਜੇ ਤੁਸੀਂ ਦੋ ਸੂਟ ਲੈ ਰਹੇ ਹੋ ਨਾ ਤਾਂ 150 ਰੁਪਇਆ ਤੁਹਾਨੂੰ ਆਫ ਹੋਊਗਾ ਤੇ ਸ਼ਿਪਿੰਗ ਆਲਰੇਡੀ ਫ੍ਰੀ ਹੋਊਗੀ ਤੁਹਾਨੂੰ। ਤੇ ਇਹ ਤਾਂ ਸ਼ਿਪਿੰਗ ਫ੍ਰੀ ਹੋਣ ਦੇ ਨਾਲ ਤੁਹਾਡਾ ਆਲਰੇਡੀ ਬੰਦੇ ਦਾ ਐ ਵੀ ਐ ਨਜ਼ਾਰੇ ਆ ਹੁਣ ਹਨਾ, ਸੋਨੇ ਤੇ ਸੁਹਾਗਾ ਵਾਲੀ ਗੱਲ ਹੋ ਗਈ ਇਹ ਤਾਂ ਹਨਾ। ਤੇ ਦੀਦੀ ਹੁਣ ਸਾਡੇ ਵਿਊਅਰਸ ਕਰਕੇ, ਮਤਲਬ ਦੀਦੀ ਦੇ ਵੀ ਵਿਊਅਰਸ ਨੇ ਸਾਰਿਆਂ ਦੇ ਹਨਾ, ਭੈਣ ਭਰਾ ਸੀ, ਤੇ ਸਾਡੇ ਵਿਊਅਰਸ ਕਰਕੇ ਦੀਦੀ ਹੁਣ ਤੁਸੀਂ ਸੇਲ ਵਧਾ ਰਹੇ ਨੇ ਤੇ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ।
ਹੂੰ ਹੂੰ।
ਚਲੋ
ਚਲੋ ਆਪਾਂ ਨੈਕਸਟ ਆਰਟੀਕਲ ਦਿਖਾ ਦਈਏ।
ਨੈਕਸਟ। ਹਾਂ
ਇਹ ਕਾਟਨ ਦੇ ਸੂਟ ਹੈ, ਜਿੱਦਾਂ ਕਿ ਗਰਲਸ ਕਾਲਜ ਵਗੈਰਾ ਜਾਂਦੀ ਹੈ, ਇਹ ਸਪੈਸ਼ਲੀ ਉਹਨਾਂ ਵਾਸਤੇ ਹੈ।
ਠੀਕ ਆ, ਓਕੇ ਠੀਕ ਆ।
ਬਿਲਕੁਲ ਹਲਕੇ ਫੁਲਕੇ ਕਲਰ ਹੈ, ਬਹੁਤ ਪਿਆਰਾ ਨੈਕ ਬਣਿਆ ਹੋਇਆ।
ਹਾਂ, ਬਹੁਤ ਸੋਹਣਾ ਸੂਟ ਆ। ਸੌਰੀ ਇੱਕ ਮਿੰਟ, ਮੈਂ ਇੱਦਾਂ ਕਰਦੀ ਹਾਂ। ਹਾਂ, ਬਹੁਤ ਸੋਹਣਾ ਸੂਟ ਆ, ਪ੍ਰਿੰਟ ਆ, ਇਹਦਾ ਨੈਕ ਬਣਿਆ ਹੋਇਆ ਤੇ ਇਹਦੇ ਨਾਲ ਹੀ ਇਹ ਵਾਲੀ ਬਾਟਮ ਆ।
ਆਹ ਦੇਖੋ, ਇਸ ਦਾ ਨੈਕ ਇੱਦਾਂ ਬਣਿਆ ਹੋਇਆ ਹੈ, ਡਿਜ਼ਾਈਨਰ, ਜਿੱਦਾਂ ਕੁੜੀਆਂ ਵਾਸਤੇ ਹੈ ਸਪੈਸ਼ਲੀ ਨਾਲਾ।
ਹਾਂ, ਇਹ ਇਹਦੀ ਬਾਟਮ ਆ ਔਰ ਨਾਲ ਇਹਦੇ ਨਾਲ ਕਾਟਨ ਦਾ ਦੁਪੱਟਾ ਵਾ। ਬਹੁਤ ਸੋਹਣਾ ਸੂਟ ਆ। ਸੈਕਿੰਡ ਕਲਰ ਇਹਦੇ ਵਿੱਚ ਇਹ ਆ।
ਇਹ ਅਲੱਗ ਹੈ, ਇਹਨਾਂ ਦੇ ਕਲਰ ਜਿਹੜੇ ਹੈਗੇ ਉਹ ਇੰਸਟਾ ਤੇ ਪਾਏ ਹੋਏ ਆ।
ਠੀਕ ਆ। ਇਹਦਾ ਪ੍ਰਾਈਸ ਕੀ ਹੈ ਦੀਦੀ?
ਹੁਣ ਆਹ ਦੇਖੋ, ਇਸ ਦਾ ਪ੍ਰਾਈਸ ਜਿਹੜਾ ਹੈਗਾ 650 ਹੈ।
ਇਦਾਂ ਕਰਕੇ ਸੂਟ ਆ, ਵੇਖੋ
ਆਹ ਨੈਕ ਬਣਿਆ ਹੋਇਆ ਹੈ,
ਆ ਨੈਕ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਆ ਔਰ ਇਹਦੇ ਨਾਲ ਜਿਹੜੀ ਇਹ ਪਲੇਨ ਬਾਟਮ ਆ ਮੈਚਿੰਗ ਔਰ ਦੁਪੱਟਾ ਨਾਲ ਕਾਟਨ ਦਾ।
ਮੈਚਿੰਗ ਬਾਟਮ ਹੈ, ਦੁਪੱਟਾ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਇਸ ਵਿੱਚ ਕਲਰ ਹੈਗੇ ਆ, ਉਹ ਇੰਸਟਾ ਤੇ ਪੈ ਜਾਣਗੇ ਹਜੇ।
ਇਹ ਚ ਕਲਰ ਹੈ। ਠੀਕ ਆ। ਔਰ ਇਹਦਾ ਪ੍ਰਾਈਸ ਕੀ ਆ?
ਇਹਦਾ ਪ੍ਰਾਈਸ ਵੀ ਬਿੱਲ ਦੇਖਣਾ ਪਏਗਾ।
ਓਕੇ ਠੀਕ ਆ, ਕੋਈ ਗੱਲ ਨਹੀਂ।
ਨਹੀਂ, ਕਿਉਂਕਿ ਉਹ ਆਏ ਹੈ ਨਾ ਅੱਜ ਕੋਰੀਅਰ, ਹਜੇ ਖੋਲੇ ਹੀ ਨਹੀਂ ਆਪਾਂ।
ਨਹੀਂ ਨਹੀਂ, ਠੀਕ ਆ ਦੀਦੀ, ਬਿਲਕੁਲ।
ਆਹ ਸ਼ਰਟ ਹੈ।
ਓਕੇ, ਨੈਕਸਟ ਸੂਟ ਆ ਦੇਖੋ ਬਈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣੇ ਫਲਾਵਰਸ ਨੇ ਛੋਟੇ ਛੋਟੇ, ਸ਼ਰਟ ਆ ਔਰ ਇਹਦੇ ਨਾਲ ਇਹ ਮੈਚਿੰਗ ਸਲਵਾਰ ਆ। ਸਲਵਾਰ ਵੀ ਦੇਖ ਲਓ ਸਕਦੇ ਹੋ ਤੁਸੀਂ, ਬੜੀ ਸੋਹਣਾ ਪ੍ਰਿੰਟ ਆ ਇਹਦਾ ਔਰ ਇਹਦੇ ਨਾਲ ਆ ਦੁਪੱਟਾ ਵਾ, ਫਲਾਵਰਸ ਬਣੇ ਹੋਏ ਨੇ ਦੁਪੱਟੇ ਤੇ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਨੈਕਸਟ ਦੀ ਇਹ ਇਹਦੇ ਨਾਲ ਦਾ ਸੇਮ ਆ ਵਾਲਾ ਜਿਹੜਾ।
ਇਹ ਉਹ ਜਿਹੜਾ ਨੀਚੇ ਸੀ ਨਾ, ਵਿੱਚ ਇੱਕ ਆਹ ਕਲਰ ਆ ਗਿਆ ਸੀ।
ਆ ਯੈਲੋ ਕਲਰ ਦਾ ਦਿਖਾਇਆ ਸੀ, ਉਹਦੇ ਵਿੱਚ ਸੈਕਿੰਡ ਕਲਰ ਇਹ ਹੈਗਾ ਵਾ।
ਆਹ ਸੈਕਿੰਡ ਕਲਰ ਆ ਗਿਆ ਨੀਚੇ।
ਠੀਕ ਆ, ਠੀਕ ਆ। ਨੈਕਸਟ ਸੂਟ ਆ, ਇਹ ਵੀ ਕਾਟਨ ਦਾ ਵਾ, ਬਹੁਤ ਸੋਹਣਾ ਸੂਟ ਹੈ ਵੀ, ਬੜਾ ਵਧੀਆ ਆਰਟੀਕਲ ਆ। ਗਲਾ ਬਣਿਆ ਹੋਇਆ ਔਰ ਨੀਚੇ ਥੱਲੇ ਉਹ ਘੇਰਾ ਜਿਹਾ ਵੀ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਜਿਹਾ ਡਿਜ਼ਾਈਨ ਹੈ ਇਹਦਾ, ਛੋਟੀ ਛੋਟੀ ਬੂਟੀ ਬੜੀ ਵਧੀਆ। ਔਰ ਇਹਦੇ ਨਾਲ ਜਿਹੜੀ ਮੈਚਿੰਗ ਬਾਟਮ ਆ, ਆਹ ਦੇਖ ਸਕਦੇ ਹੋ ਤੁਸੀਂ। ਔਰ ਨਾਲ ਹੀ ਇਹਦੇ ਨਾਲ ਜਿਹੜਾ ਕਾਟਨ ਦਾ ਦੁਪੱਟਾ ਵਾ, ਦੁਪੱਟਾ ਬਹੁਤ ਸੋਹਣਾ ਕਾਟਨ ਦਾ, ਜਿਵੇਂ ਮਲਮਲ ਟਾਈਪ ਦਾ ਨਹੀਂ ਹੁੰਦਾ ਉਵੇਂ ਦਾ, ਬਹੁਤ ਸੋਹਣਾ ਡਿਜ਼ਾਈਨ ਵੀ ਕੀਤਾ ਹੋਇਆ ਸੇਮ। ਔਰ ਸੈਕਿੰਡ ਜਿਹੜਾ ਇਹਦੇ ਵਿੱਚ ਸੂਟ ਆ, ਆਹ ਕਲਰ ਇਹਦਾ ਹਨਾ, ਸੈਕਿੰਡ ਕਲਰ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕਲਰ ਆ, ਬਹੁਤ ਸੋਹਣੇ ਸੂਟ ਆ।
ਹੋਰ ਕਲਰ ਵੀ ਹੈਗੇ ਆ ਇਹਨਾਂ ਵਿੱਚ, ਹੋਰ ਕਲਰ ਵੀ ਹੈਗੇ ਆ।
ਠੀਕ ਆ, ਹੋਰ ਕਲਰ ਵੀ ਹੈਗੇ ਆ ਪਰ ਦੀਦੀ ਦੇ ਇੱਧਰ ਉੱਧਰ ਪਏ ਹੋਏ ਨੇ, ਉਹ ਕੋਈ ਗੱਲ ਨਹੀਂ, ਤੁਸੀਂ ਇੰਸਟਾਗ੍ਰਾਮ ਤੇ ਦੇਖ ਹੀ ਸਕਦੇ ਹੋ। ਠੀਕ ਆ, ਹੁਣ ਆਪਾਂ ਤੁਹਾਨੂੰ ਇੰਨੇ ਕੁ ਸੂਟ ਵਿਖਾਤੇ ਆ, ਹੋਰ ਵੀ ਸੂਟ ਹੈਗੇ ਆ ਉਹ ਜਿਹੜੇ ਦੀਦੀ ਨੇ ਇੰਸਟਾਗ੍ਰਾਮ ਤੇ ਪਾਉਣਗੇ। ਤੇ ਬਾਕੀ ਜੇ ਤੁਸੀਂ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਵਾ ਤੇ ਤੁਸੀਂ ਦੀਦੀ ਨੀਚੇ ਨੰਬਰ ਦਿੱਤਾ ਹੋਇਆ WhatsApp ਤੇ, ਤੁਸੀਂ DM ਕਰਕੇ ਤੇ ਦੀਦੀ ਕੋਲ ਰੇਟ ਵਗੈਰਾ ਸਾਰਾ ਕੁਝ ਪੁੱਛ ਸਕਦੇ ਹੋ। ਹੁਣ ਤੁਸੀਂ ਜਲਦੀ ਜਲਦੀ ਆਰਡਰ ਕਰਕੇ ਦੀਦੀ ਕੋਲ ਸੂਟ ਖਰੀਦ ਸਕਦੇ ਹੋ।
ਚਲੋ ਚਲੋ ਚਲੋ, ਤੁਹਾਨੂੰ ਗੱਡੀ ਦਿਖਾਉਂਦੇ ਆ। ਹੈਂ, ਉਹ ਖੜੀ ਭਾਜੀ ਦੀ ਗੱਡੀ, ਬਸ ਉਹ ਗਲੀ 'ਚ ਨਾਲ ਹੀ ਸਾਹਮਣੇ
ਤੇ ਤੁਹਾਡਾ ਉਹ ਜਿਹੜਾ ਘਰ ਬਣਦਾ ਕਿੱਥੇ ਆ? ਉਹ ਅੱਗੇ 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 ਵਿਖਾਉਂਦੀ ਤੁਹਾਨੂੰ।
ਆਹ ਸਾਹਮਣੇ ਰਿਹਾ। ਆਹੀ ਤਾਂ ਹੈਗਾ, ਆ ਨੀਗਾ,
ਅੱਛਾ, ਭਾਬੀ ਨੇ ਨਹੀਂ ਵੇਖਿਆ ਆਹ ਵਾਲਾ ਵੇ।
ਆਹੀ ਤਾਂ ਹੈ, ਆਹ ਸਾਹਮਣੇ ਤੇ ਗੱਡੀ ਖੜੀ ਹੈ।
ਹਾਂਜੀ, ਆਹ ਵਾਲਾ ਜਿੱਥੇ ਗੱਡੀ ਖੜੀਆਂ ਨੇ ਦੋ, ਪਿਛਲੀ ਗੱਡੀ ਆਪਣੀ ਹੈ ਨਾ।
ਆ ਗਏ ਸਾਡੇ ਭਾਜੀ। ਆਜਾ ਜੀ ਆਜਾ। ਭਾਜੀ ਬੜੀ ਹੌਲੀ ਹੌਲੀ ਆ ਰਹੇ ਨੇ। ਇਹ ਰੈਡੀ ਹੋ ਰਿਹਾ ਦੀਦੀ ਹੁਣਾਂ ਦਾ ਨਵਾਂ ਘਰ।
ਹਾਂ,
ਤੁਹਾਡੀ ਗੱਡੀ ਅੰਦਰ ਜਾ ਸਕਦੀ ਹੈ ਕਿ ਬਾਹਰ ਹੀ ਲਾਉਣੀ ਪਿਆ ਕਰਨੀ?
ਹੈਗੀ ਪ੍ਰੋਵੀਜ਼ਨ ਹਾਲੇ ਤਾਂ ਅੰਦਰ ਹੋ ਰਿਹਾ ਅੰਦਰ
ਹਾਂ, ਚਲੀ ਜਾਏਗੀ ਬੜੇ ਆਰਾਮ ਨਾਲ ਤਾਂ। ਨਹੀਂ ਜਾਣੀ ਲੰਬੀ ਗੱਡੀ, ਨਹੀਂ ਜਾਣੀ ਤੁਹਾਡੀ।
ਕੀ ਜਿਹੜੀ ਇਹ ਚਲੀ ਤੇ ਜਾਊਗੀ, ਪਰ ਅਸੀਂ ਲਾਣੀ ਨਹੀਂ ਕਦੀ।
ਇਹ ਗੱਡੀ ਤਾਂ ਨਹੀਂ ਜਾਂਦੀ ਅੰਦਰ ਆਲੀ ਲਾਣੀ ਇੱਥੇ, ਠੀਕ ਹੈ, ਜਗ੍ਹਾ ਵਾਧੂ ਬਣੀ ਹੋਈ ਹੈ।
ਠੀਕ।
ਉਹ ਦੇਖੋ ਭਾਜੀ ਆਪਣੀ ਗੱਡੀ।
ਇਹ ਗੱਡੀਆਂ ਲੱਗ ਗਈਆਂ ਤਾਂ ਮੋਟਰਸਾਈਕਲ ਨਹੀਂ ਲੱਗਣੇ।
ਹਾਂ, ਸਹੀ ਗੱਲ ਹੈ। ਦੀਦੀ ਉਹ ਦੇਖ ਤੇ ਗੱਡੀ।
ਹਾਈਵੇ ਨਹੀਂ ਐਵੇਂ ਨੇ, ਸਹੀ ਰੈਜ਼ੀਡੈਂਸ਼ੀਅਲ, ਜਿਹਦੇ ਕਰਕੇ ਛੋਟੀਆਂ ਗਲੀਆਂ ਦੇ ਵਿੱਚ ਗੱਡੀ ਲੱਗੀ ਹੋਈ ਕੋਈ ਨੁਕਸਾਨ ਨਹੀਂ ਕਰਦੀ।
ਹੂੰ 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 ਨਾ ਸਹੀ ਗੱਲ ਹੈ। ਆ ਜਾਓ। ਕੈਸੀ ਹੈ?
ਪਈ ਸਵੇਰੇ ਬਾਰਿਸ਼ ਪਈ ਹੈ।
ਹਾਂ, ਉੱਥੇ ਤਾਂ ਬਾਰੀ ਬਾਰਿਸ਼ ਪਈ ਹੈ ਕਿ ਦੋ ਵਾਰੀ ਧਵਾ ਲਈ ਮੈਂ, ਹੁਣ ਨਹੀਂ ਧਵਾਉਂਦਾ, ਮੈਂ ਕਿਹਾ ਉੱਥੇ ਜਾ ਕੇ ਧਵਾਵਾਂਗਾ ਹੁਣ ਮੈਂ।
ਮੈਂ ਤੇ ਬਾਰਿਸ਼ ਸਾਫ਼ ਨਹੀਂ ਕੀਤੀ ਗੱਡੀ ਹੈ। ਰੋਜ਼ ਪੈਂਦੀ ਸਵੇਰੇ ਰੋਜ਼। ਅੱਛਾ ਅੱਛਾ।
ਪਰ ਕਾਲੀ ਗੱਡੀ ਗੰਦੀ ਵੀ ਤੇ ਬੜੀ ਛੇਤੀ ਹੁੰਦੀ ਹੈ ਨਾ।
ਹਾਂ,
ਕਾਲੀ ਗੰਦੀ ਨਹੀਂ ਹੁੰਦੀ, ਕਾਲੀ ਤੇ ਮਿੱਟੀ ਦਿਖਦੀ ਹੈ।
ਆਹੋ, ਗੰਦੀਆਂ ਸਾਰੀਆਂ ਹੁੰਦੀਆਂ ਨੇ, ਇਸ ਤੋਂ ਦਿਖਦੀ ਜ਼ਿਆਦੀ ਹੈ।
ਹੂੰ।
ਕਿਆ ਬਾਤ ਹੈ ਭਾਜੀ, ਦੱਸੋ ਰਿਵਿਊ ਦਿਓ
ਕਿਹਦੇ ਗੱਡੀ ਦੇ ਕਿ ਤੁਹਾਡੇ?
ਗੱਡੀ ਦੇ। ਮੇਰਾ ਕੀ ਰਿਵਿਊ ਦੇਣਾ ਤੁਸੀਂ? ਜੀ ਤੁਸੀਂ ਦੱਸੋ।
ਤੁਹਾਨੂੰ ਪਤਾ ਹੀ ਆ। ਗੱਡੀ ਬਹੁਤ ਵਧੀਆ ਹੈ।
ਹੈਂ,
ਵਧਾਈਆਂ ਉਹਨਾਂ ਨੂੰ ਬਹੁਤ ਬਹੁਤ, ਗੱਡੀ ਬਹੁਤ ਵਧੀਆ ਹੈ।
ਗੱਡੀ ਦੀ ਵਧਾਈਆਂ ਤੁਹਾਨੂੰ, ਗੱਡੀ ਵਧੀਆ, ਐਕਸਲੈਂਟ।
ਵਧੀਆ ਨਾ ਫੀਲ ਆਉਂਦਾ ਨਾ ਉੱਚੇ ਉੱਚੇ ਬੈਠ ਕੇ ਵੀ ਉੱਪਰ ਬੈਠੇ ਆ, ਖਾਸੀ ਉੱਪਰ ਬੈਠੇ ਆ।
ਇਹ ਚਲੋ ਆ ਭਾਈ ਇਹਨੇ ਵੀ ਲੈ ਲਏ ਝੂਟੇ। ਕਿਤੇ ਨਾ ਰਹਿ ਜਾਂਦੇ, ਮੁੜ ਕੇ ਫਿਰ ਸਪੈਸ਼ਲ ਆਣਾ ਪੈਣਾ ਸੀ ਭਾਈ ਨੂੰ ਝੂਟੇ ਦੇਣ ਲਈ।
ਇਹ ਝੂਟੇ ਨਹੀਂ ਲਏ ਹਲੇ, ਝੂਠ ਬੋਲਦਾ।
ਇਹ ਝੂਟੇ ਨਹੀਂ ਗਏ।
ਆਹ ਝੂਟਾ ਥੋੜਾ ਵਾ।
ਝੂਟਾ ਤਾਂ ਫਿਰ ਲਾਂਗੇ ਨਾ, ਤੁਸੀਂ ਬਣਾਓ
ਘਰ ਜਾਣ ਲੱਗੇ ਸਾਨੂੰ ਰਸਤੇ ਲਾ ਕੇ ਜਾ ਰਹੇ, ਝੂਟਾ ਕਹਿੰਦਾ।
ਤੁਸੀਂ ਆਏ ਵੀ ਤਾਂ ਲੇਟ ਹੋ ਨਾ।
ਮੈਂ ਦੱਸਾਂਗੇ ਝੂਟਾ ਕਿੱਦਾਂ ਹੁੰਦਾ।
ਨਾ ਝੂਟੇ ਫਿਰ ਇਹ ਤਾਂ ਗੱਲ ਉਹ ਤਾਂ ਤੁਹਾਡੀ ਸਹੀ ਹੈ, ਤੁਸੀਂ ਬਣਾਓ ਪ੍ਰੋਗਰਾਮ, ਤੁਸੀਂ ਛੁੱਟੀ ਲਓ।
ਨਹੀਂ, ਹੁਣ ਆਪ ਆਇਆ ਥੋੜੀ ਦੇਰ ਲਈ, ਹੁਣ ਕੀ ਪ੍ਰੋਗਰਾਮ ਬਣਾਇਆ ਜਾਂਦਾ? ਬੰਦਾ ਪਹਿਲਾਂ ਪ੍ਰੀ ਪਲਾਨ ਕਰਕੇ।
ਇੱਥੇ ਨਹੀਂ, ਇਹ ਛੋਟਾ ਮੋਟਾ ਜਲੰਧਰ ਵਾਲਾ ਪ੍ਰੋਗਰਾਮ ਨਹੀਂ ਬਣਾਉਣਾ, ਕੋਈ ਵੱਡਾ ਬਣਾਓਗੇ ਤੇ ਚੱਲਦੇ ਆ ਆਪਾਂ। ਮੈਂ ਤਾਂ ਤੁਸੀਂ ਨਹੀਂ ਰੈਡੀ ਹੁੰਦੇ। ਆਪਾਂ ਸਾਰਿਆਂ ਨੇ ਮਨਾਲੀ ਦਾ ਪ੍ਰੋਗਰਾਮ ਬਣਾਇਆ ਸੀ। ਦੀਦੀ, ਬਣਾਇਆ ਸੀ ਕਿ ਨਹੀਂ ਬਣਾਇਆ ਸੀ? ਕੌਣ ਮੁੱਕਰਿਆ?
ਸ਼ਿੱਪੀ ਸਿੰਘ।
ਮੈਂ ਥੋੜੀ ਮੁੱਕਰਿਆ।
ਮੁੱਕਰਿਆ ਸੀ।
ਇਬਾਦਤ ਨੂੰ ਲੂਜ਼ ਮੋਸ਼ਨ ਲੱਗ ਗਏ ਨੇ।
ਨਹੀਂ, ਉਹ ਤਾਂ ਫਿਰ ਉਸ ਤੋਂ ਪਹਿਲਾਂ ਭਾਜੀ ਮੁੱਕਰ ਗਏ ਸੀ ਨਾ ਵੀ ਮੈਂ ਨਹੀਂ ਜਾਣਾ।
ਭਾਜੀ ਨੇ ਨਹੀਂ ਮੁੱਕਰੇ, ਭਾਜੀ ਨੇ ਇਹ ਕਿਹਾ ਸੀ ਮੈਂ ਜਾਵਾਂ ਨਾ ਜਾਵਾਂ, ਬਾਕੀ ਸਾਰੇ ਜਾਣਗੇ।
ਨਾ ਐ ਫਿਰ ਅਸੀਂ ਕਿਵੇਂ ਤੁਹਾਡੇ ਤੋਂ ਬਗੈਰ ਕਿਵੇਂ ਚਲੇ ਜਾਂਦੇ?
ਇਹ ਦੋ ਗੱਡੀਆਂ ਜਾਣੀਆਂ ਸੀ, ਫਿਰ ਇਦਾਂ ਦੂਜੀ ਗੱਡੀ ਕਿੰਨੇ ਚਲਾਉਣੀ ਸੀ?
ਹਾਂ, ਐ। ਦੱਸੋ ਕੌਣ ਚਲਾਉਂਦਾ ਦੂਜੀ ਗੱਡੀ?
ਕਿਉਂ, ਤੁਸੀਂ ਡਰਾਈਵਰ ਦੋ ਹੈਗੇ ਸੀ।
ਨਾ ਦੋ ਐ ਥੋੜੀ ਬਣਦਾ, ਥਕਾਵਟ ਵੀ ਹੋ ਜਾਂਦੀ ਨਾ ਬੰਦੇ ਨੂੰ।
ਦੋ ਡਰਾਈਵਰ ਨਹੀਂ, ਚਾਰ ਡਰਾਈਵਰ ਨਹੀਂ ਵੈਸੇ ਤਾਂ।
ਚੌਥਾ ਕੌਣ ਸੀ?
ਕਿਰਨ।
ਕਿਰਨ।
ਉਹ।
ਕਿਰਨ ਲੇਡੀ ਡਰਾਈਵਰ। ਇੱਧਰ ਮੁੜਨਾ ਸੀ ਕੋਈ ਮੋੜ ਲਿਆਂਦੇ ਉਤੋਂ।
ਅੱਗੋਂ ਯੂਟਰਨ ਲੈ ਲੈਂਦੇ।
ਵਧੀਆ ਲੱਗੀ ਭਾਜੀ ਗੱਡੀ?
ਬਹੁਤ ਵਧੀਆ।
ਪੱਕੀ ਗੱਲ ਹੈ? ਚਲੋ thank you ਭਾਜੀ। ਭਾਜੀ ਨੂੰ ਪਸੰਦ ਆ ਗਈ। ਆਪਾਂ ਗੇੜੀ ਕੱਢੀ ਪਹਿਲਾਂ, ਵਲੋਗ ਬਾਅਦ ਚ ਬਣਾਵਾਂਗੇ। ਨਹੀਂ ਸੁਣਿਆ ਨਹੀਂ ਮੈਨੂੰ ਭਾਜੀ, ਪੱਗ ਬੰਨੀ ਹੋਈ ਹੈ ਨਾ ਟੈਟ ਹੈ ਆ, ਸਵਾਰ ਕੇ ਚਾਰ ਹੀ ਨਹੀਂ ਕਰਨਾ ਅੱਜ।
ਨਹੀਂ, ਅਦਲਾ ਬਦਲੀ ਮੈਂ ਕਿਹਾ ਵਧੀਆ, ਫਿਰ ਕਹਾਂਗੇ ਹੱਕ ਅਦਲਾ ਬਦਲੀ ਹੋਈ।
ਚਲੋ ਕਾਕੂ ਨੂੰ
ਫੋਨ ਦੀ ਅਦਲਾ ਬਦਲੀ ਕਹਿ ਰਹੇ ਨੇ।